ਪ੍ਰੇਜ਼ the Lord, ਸਭ ਨੂੰ ਜੈ ਮਸੀਹ ਦੀ। ਇੱਕ ਵਾਰੀ ਫੇਰ ਅਸੀਂ ਤੁਹਾਨੂੰ ਆਪਣੇ ਪ੍ਰੋਗਰਾਮ ਤੇ welcome ਕਰਦੇ ਹਾਂ, ਜਿਹਦਾ ਨਾਮ ਹੈ ਸੱਚ ਵਿੱਚੋਂ ਸੱਚ ਨੂੰ ਪਹਿਚਾਨੋ। ਔਰ ਖੁਦਾ ਦਾ ਬੜਾ ਹੀ ਫਜ਼ਲ ਹੈ ਕਿ ਇੱਕ ਵਾਰੀ ਫੇਰ ਸਾਡੇ ਨਾਲ ਸਾਡੇ ਪਾਸਟਰ ਜੀ, ਪਾਸਟਰ ਜੌਨ ਇਕਬਾਲ ਗਿੱਲ ਜੀ ਮੌਜੂਦ ਨੇ।
ਜੈ ਮਸੀਹ ਕੀ ਜੀ ਸਾਰਿਆਂ ਨੂੰ।
ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਵਿੱਚ ਅਸੀਂ ਹਰ ਰੋਜ਼ ਇੱਕ ਨਵੇਂ ਸਵਾਲ ਦੇ ਨਾਲ ਹਾਜ਼ਰ ਹੁੰਦੇ ਹਾਂ। ਔਰ ਅੱਜ ਦਾ ਜਿਹੜਾ ਸਾਡਾ ਸਵਾਲ ਏ, ਉਸ ਤੇ ਜਾਣ ਤੋਂ ਪਹਿਲੇ ਮੈਂ ਤੁਹਾਨੂੰ ਇੱਕ ਵਾਰੀ ਹਲਕਾ ਜਿਹਾ ਰਿਮਾਈਂਡਰ ਦੇਣਾ ਚਾਹਾਂਗਾ ਕਿ ਅਗਰ ਤੁਸੀਂ ਭਾਈਓ ਤੇ ਭੈਣੋ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਇਹਨੂੰ ਜ਼ਰੂਰ ਕਰ ਲਵੋ, ਤਾਂ ਕਿ ਜਿਹੜੀਆਂ ਆਉਣ ਵਾਲੀ ਵੀਡੀਓਜ਼ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਔਰ ਹੁਣ ਅਸੀਂ ਚੱਲਦੇ ਹਾਂ ਆਪਣੇ ਸਵਾਲ ਤੇ। ਤੇ ਪਾਸਟਰ ਜੀ, ਸਾਡਾ ਸਵਾਲ ਅੱਜ ਦਾ ਇਹ ਵੇ ਕਿ ਇੱਕ ਨਵੇਂ ਜਨਮ ਪਾਏ ਹੋਏ ਆਦਮੀ ਵਾਸਤੇ ਜਿਹੜਾ ਸਬਤ ਦਾ ਦਿਨ ਹੈ, ਜਿਹਨੂੰ ਅਸੀਂ ਸੰਡੇ ਆਹਨੇ ਆਂ, ਕੁਝ ਲੋਕ ਨੇ ਉਹਨੂੰ ਸੈਟਰਡੇ ਆਂਹਦੇ ਨੇ। ਇਸ ਬਹਿਸ 'ਚ ਨਹੀਂ ਅਸੀਂ ਜਾਣਾ ਕਿ ਸੈਟਰਡੇ ਵੇ, ਸੰਡੇ ਵੇ। ਗੱਲ ਕਿ ਸਬਤ ਦਾ ਦਿਨ, ਮਤਲਬ ਕਿ ਚਰਚ ਜਾਣ ਵਾਲਾ ਦਿਨ, ਉਹ ਤੁਸੀਂ ਜਿਹੜੇ ਵੀ ਤਲੀਮ ਨਾਲ ਚੱਲਦੇ ਹੋ, ਜਿਵੇਂ ਸਾਡੇ ਸੈਵਨਥ ਡੇ ਵਾਲੇ ਨੇ, ਜੀ। ਉਹ ਸੈਟਰਡੇ ਨੂੰ ਮੰਨਦੇ ਨੇ। ਬਾਕੀ ਜਿੰਨੇ ਵੀ ਪੈਂਤੀਕੋਸਟ ਨੇ ਜਾਂ ਬੈਪਟਿਸਟ ਨੇ ਜਾਂ ਜੋ ਵੀ ਨੇ, ਬਾਕੀ ਸਾਰੇ ਹੀ, ਸਾਰੇ ਬਾਕੀ ਸੰਡੇ ਨੂੰ ਸਬਤ ਮੰਨਦੇ ਨੇ।
ਜੀ।
ਸਿਰਫ ਸੈਵਨਥ ਡੇ ਵਾਲੇ ਜਿਹੜੇ ਨੇ ਉਹ ਮੰਨਦੇ ਨੇ ਸੈਟਰਡੇ ਨੂੰ। ਅਸੀਂ ਉਸ ਬਹਿਸ 'ਚ ਨਹੀਂ ਜਾਣਾ ਕਿ ਸੈਵਨਥ ਡੇ, ਮਤਲਬ ਕਿ ਸੈਟਰਡੇ ਸਬਤ ਦਾ ਦਿਨ ਹੈ ਜਾਂ ਸੰਡੇ ਸਬਤ ਦਾ ਦਿਨ ਹੈ, ਜਿਵੇਂ ਕੋਈ ਮੰਨਦਾ ਵੇ, ਨੋ ਪ੍ਰੋਬਲਮ। ਸਵਾਲ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਕੋਈ ਵੀ ਇੱਕ ਮਸੀਹੀ ਹੈ, ਜਿਹੜਾ ਨਵਾਂ ਜਨਮ ਪਾਇਆ ਹੋਇਆ ਆਦਮੀ ਹੈ ਜਾਂ ਔਰਤ ਹੈ ਜਾਂ ਭੈਣ ਹੈ ਜਾਂ ਭਾਈ ਹੈ, ਉਹਦੇ ਵਾਸਤੇ ਸਬਤ ਦੇ ਦਿਨ ਦੀ ਕਿੰਨੀ ਕੁ ਇੰਪੋਰਟੈਂਸ ਹੈ ਉਹਦੀ ਲਾਈਫ ਦੇ ਵਿੱਚ, ਕਿ ਕੀ ਉਹਨੂੰ ਆਪਣੇ ਦੁਨੀਆ ਦੇ ਸਾਰੇ ਕੰਮ ਛੱਡ ਕੇ, ਕਾਰੋਬਾਰ ਛੱਡ ਕੇ, ਨੌਕਰੀਆਂ ਛੱਡ ਕੇ, ਹਰ ਸ਼ੈ ਛੱਡ ਕੇ, ਕੀ ਉਹਨੂੰ ਉਸ ਦਿਨ ਨੂੰ, ਭਾਵੇਂ ਉਹ ਸੈਟਰਡੇ ਵੇ, ਭਾਵੇਂ ਉਹ ਸੰਡੇ ਵੇ, ਕੀ ਉਹਨੂੰ ਚਰਚ ਜਾਣਾ ਜ਼ਰੂਰੀ ਹੈ ਜਾਂ ਆਪਣੇ ਖੁਦਾ ਦੇ ਨਾਲ ਜਿਹੜਾ ਟਾਈਮ ਸਪੈਂਡ ਕਰਨ ਦਾ ਉਹਨੂੰ ਮੌਕਾ ਮਿਲਿਆ ਜਾਂ ਉਹਨੂੰ ਹੁਕਮ ਮਿਲਿਆ ਵੇ ਜਿਹੜਾ ਕਿ ਤੂੰ ਸਬਤ ਦੇ ਦਿਨ ਨੂੰ ਪਾਕ ਮੰਨ ਤੇ ਆਪਣਾ ਦਿਲੋਂ ਜਾਨ ਜਿਹੜਾ ਹੈ ਉਹ ਉਸ ਕੰਮ ਵਾਸਤੇ ਲਾ, ਤੇ ਉਹਦੇ ਵਾਸਤੇ ਕਿੰਨਾ ਕੁ ਜ਼ਰੂਰੀ ਹੈ ਕਿ ਉਹ ਕਿਹੜੀ ਕਿਹੜੀ ਭਾਵੇਂ ਉਹਨੂੰ ਕੁਰਬਾਨੀ ਵੀ ਦੇਣੀ ਪਵੇ। ਜਿਵੇਂ ਕਿ ਸਾਡੇ ਬਹੁਤ ਜਿਹੇ ਭੈਣ ਭਾਈ ਨੇ ਜਿਨ੍ਹਾਂ, ਮੈਂ ਤੇ ਇਹੀ ਸਮਝਾਂਗਾ ਕਿ ਜਿਨ੍ਹਾਂ ਜਾਣਾ ਕੋਈ ਨਹੀਂ ਨਾ ਕਿਤੇ ਵੀ, ਉਹ ਕੀ ਆਂਹਦੇ ਨੇ, ਉਹਨਾਂ ਦਾ ਪਹਿਲਾ ਸਵਾਲ ਹੀ ਹੈ ਕਿ ਭਾਈ ਜੀ ਕੰਮ ਤੇ ਲੱਗੇ ਆਂ ਤੇ ਛੁੱਟੀ ਨਹੀਂ ਮਿਲਦੀ। ਸੰਡੇ ਨੂੰ ਉਹ ਆਂਹਦੇ ਨੇ, ਮਾਲਕ ਆਂਹਦਾ ਸੰਡੇ ਨੂੰ ਕੰਮ ਤੇ ਆ, ਤੇ ਫਿਰ ਕੰਮ ਤੇ ਜਾਣਾ ਪੈਂਦਾ ਹੈ, ਇਸ ਕਰਕੇ ਅਸੀਂ ਚਰਚ ਨਹੀਂ ਜਾਂਦੇ। ਤੇ ਇਹ ਤੇ ਚਲੋ ਗੱਲ ਕੋਈ ਐਸਾ ਬੰਦਾ ਕਰੇ ਜਿਹੜਾ ਨਵਾਂ ਨਵਾਂ ਵਿਸ਼ਵਾਸੀ ਹੋਵੇ, ਤੇ ਉਹਦੇ ਨਾਲ ਅਸੀਂ ਸਖਤੀ ਵੀ ਨਹੀਂ ਕਰ ਸਕਦੇ, ਉਹਨੂੰ ਕੋਈ ਜ਼ਿਆਦਾ ਕੁਛ ਕਹਿ ਵੀ ਨਹੀਂ ਸਕਦੇ ਕਿ ਕਿ ਠੋਕਰ ਨਾ ਉਹਨੂੰ ਪਹੁੰਚੇ। ਲੇਕਿਨ ਜਿਹੜਾ ਇੱਕ ਮਸੀਹਤ ਵਿੱਚ ਮਸੀਹ ਆਦਮੀ ਹੈ, ਜਿਹੜਾ ਬੜੀ ਦੇਰ ਤੋਂ ਇਸ ਤਲੀਮ ਦੇ ਵਿੱਚ ਚੱਲਦਾ ਹੋਵੇ, ਸਭ ਕੁਛ ਸਮਝਦਾ ਹੋਵੇ, ਤੇ ਫਿਰ ਵੀ ਉਹ ਇਹੋ ਜਿਹੇ ਬਹਾਨੇ ਲਾਵੇ, ਤੇ ਇਹ ਇਹੋ ਜਿਹੇ ਲੋਕਾਂ ਵਾਸਤੇ ਤੁਸੀਂ ਕੀ ਪੈਗਾਮ ਦੇਣਾ ਚਾਹੋਗੇ? ਔਰ ਮੈਂ ਇਸ ਸਵਾਲ ਨੂੰ ਥੋੜ੍ਹਾ ਜਿਹਾ ਲੰਬਾ ਕਰਦਿਆਂ ਹੋਇਆਂ ਕਿ ਕੀ ਇੱਕ ਬੰਦਾ ਸਭ ਕੁਛ ਜਾਣਦਿਆਂ ਹੋਇਆਂ, ਸਭ ਕੁਛ ਜਾਣਨ ਤੋਂ ਬਾਅਦ ਵੀ ਸੰਡੇ ਨੂੰ ਉਹ ਕੰਮ ਤੇ ਜਾਵੇ ਔਰ ਚਰਚ ਦਾ ਟਾਈਮ ਜਿਹੜਾ ਵੇ ਉਸ ਟਾਈਮ ਨੂੰ ਮਿਸ ਕਰੇ, ਤੇ ਕੀ ਉਹ ਪਾਪ ਕਰਦਾ?
ਦੋ ਸਵਾਲ ਤੁਹਾਡੇ ਹੋ ਗਏ ਜੀ।
ਤਿੰਨ ਚਾਰ ਸਵਾਲ ਹੋ ਗਏ ਜੀ ਸਵਾਲਾਂ ਦੇ।
ਮੇਨ ਜਿਹੜੇ ਵਿੱਚੋਂ।
ਹਾਂਜੀ।
ਇੱਕ ਤਾਂ ਤੁਸੀਂ ਕੀਤੀ ਨਵਾਂ ਜਨਮ। ਨਵਾਂ ਜਨਮ ਜਦੋਂ ਆਪਾਂ ਗੱਲ ਕਰ ਲੈਂਦੇ ਨਾ, ਫਿਰ ਸਭ ਕੁਝ ਨਵਾਂ ਹੀ ਆ। ਨਵਾਂ ਜਨਮ ਹੀ ਇਸ ਕਰਕੇ ਹੋਇਆ, ਵੇਖ ਮੈਂ ਸਭ ਕੁਝ ਨਵਾਂ ਕਰਦਾ ਹਾਂ। ਅੱਗੇ ਜਾ ਕੇ ਉਸ ਨਵੇਂ ਦੀ ਫਿਰ ਗੱਲ ਕੀਤੀ ਜਾਂਦੀ। ਸੋ ਲਿਖਿਆ ਤੁਸੀਂ ਨਵੀਂ ਸ੍ਰਿਸ਼ਟ ਹੋ, ਤੁਸੀਂ ਨਵਾਂ ਜਨਮ ਪਾਏ ਹੋਏ ਲੋਕ ਹੋ।
ਜੀ।
ਨਵੀਂ ਸ੍ਰਿਸ਼ਟ ਹੀ ਕਿਉਂ ਉਹਨੇ ਨਿਊ ਕ੍ਰੀਏਸ਼ਨ ਕਾਹਦੇ ਲਈ ਸਾਨੂੰ ਆਖਿਆ, ਤੇ ਫਿਰ ਨਵੇਂ ਸਿਰੇ ਤੋਂ ਅਸੀਂ ਜਨਮੇ ਹਾਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਫਿਰ ਸਾਨੂੰ ਸੋਚਣ ਦੇ ਲਈ ਮਜਬੂਰ ਕਰਦੀਆਂ। ਸਬਤ ਨੂੰ ਲੈ ਕੇ ਜਿਹੜੇ ਸਾਡਾ ਇੱਕ ਤਬਕਾ ਹੈਗਾ ਆ, ਜਿਹਨੂੰ ਸੈਵਨਥ ਡੇ ਐਡਵੈਂਟਿਸਟ ਅਸੀਂ ਕਹਿੰਦੇ ਹਾਂ, ਸੋ ਉਹਨਾਂ ਦਾ ਮੰਨਣਾ ਵੀ ਸੈਚਰਡੇ ਨੂੰ ਹੀ ਸਬਤ ਕਰਕੇ ਮੰਨਣਾ ਚਾਹੀਦਾ। ਤੇ ਜੇ ਅਸੀਂ ਬਾਈਬਲ ਦੇ ਇਤਿਹਾਸ ਦੇ ਮੁਤਾਬਕ ਗੱਲ ਕਰੀਏ ਤੇ ਇਸ ਚੀਜ਼ ਦੇ ਵਿੱਚ ਕੋਈ ਦੋ ਰਾਏ ਨਹੀਂ ਗੀ ਕਿ ਜਿਸ ਸਬਤ ਨੂੰ ਮੰਨਣ ਦੀ ਪਰਮੇਸ਼ਰ ਨੇ ਹੁਕਮ ਦਿੱਤਾ ਸੀਗਾ, ਉਹ ਸਬਤ ਸੈਚਰਡੇ ਸੀਗਾ। ਇੱਕ ਗੱਲ ਤੇ ਕਲੀਅਰ ਹੈ ਵੀ ਉਹ ਸਬਤ ਸੈਚਰਡੇ ਸੀਗਾ। ਔਰ ਹੁਣ ਆ ਗਈ ਗੱਲ ਨਵੇਂ ਜਨਮ ਦੀ, ਓਲਡ ਟੈਸਟਮੈਂਟ ਤੇ ਨਿਊ ਟੈਸਟਮੈਂਟ। ਜਿਹੜਾ ਸਬਤ ਦਾ ਹੁਕਮ ਦਿੱਤਾ ਗਿਆ, ਵੈਸੇ ਤੇ ਸਬਤ ਦੀ ਗੱਲ ਤੇ ਸ਼ੁਰੂਆਤ ਦੇ ਵਿੱਚ ਹੀ ਮੂਸਾ ਦੇ ਦੁਆਰਾ ਲਿਖ ਦਿੱਤੀ ਗਈ ਹੈ ਕਿ ਪਰਮੇਸ਼ਵਰ ਨੇ ਸਭ ਕੁਝ ਬਣਾਇਆ ਤੇ ਸੱਤਵੇਂ ਦਿਨ ਉਹਨੇ ਆਰਾਮ ਕੀਤਾ ਤੇ ਉਹਨੂੰ ਸਬਤ ਠਹਿਰਾਇਆ, ਤੇ ਫਿਰ ਉਹਨੇ ਵਿਵਸਥਾ ਦੇ ਵਿੱਚ ਉਹਨੇ ਇਹਨੂੰ ਇੱਕ ਨਿਯਮ, ਇੱਕ ਕਾਨੂੰਨ ਬਣਾ ਦਿੱਤਾ ਕਿ ਮਨੁੱਖ ਜਿਹੜਾ ਆ ਉਹ ਛੇ ਦਿਨ ਕੰਮ ਕਰੇ ਤੇ ਸੱਤਵਾਂ ਦਿਨ ਜਿਹੜਾ ਆ ਉਹ ਸਬਤ ਹੋਵੇਗਾ, ਉਹਦੇ ਵਿੱਚ ਉਹ ਕੋਈ ਕੰਮ ਧੰਦਾ ਆਪ ਵੀ ਨਾ ਕਰੇ, ਆਪਣੇ ਕਿਸੇ ਨੌਕਰ ਚਾਕਰ ਦੇ ਕੋਲੋਂ ਵੀ ਨਾ ਕਰਵਾਵੇ।
ਨਾ ਕਰਵਾ
ਸੋ ਹੁਣ ਇਹ ਜਿਹੜਾ ਸਭ ਤੋਂ ਪਹਿਲਾਂ ਤੇ ਬਰੀਕੀ ਦੀ ਇਹ ਸਮਝਣੀ ਪੈਣੀ ਆ ਵੀ ਇਹ ਜਿਹਨਾਂ ਨੂੰ ਵਿਵਸਥਾ ਦਿੱਤੀ ਗਈ ਸੀ ਨਾ, ਓਲਡ ਟੈਸਟਮੈਂਟ ਦੀ ਵਿਵਸਥਾ, ਜਿਹਨੂੰ ਅੱਗੇ ਅੱਗੇ ਨਿਊ ਟੈਸਟਮੈਂਟ 'ਚ ਲਿਖਿਆ ਗਿਆ ਵੀ ਯਿਸੂ ਮਸੀਹ ਨੇ ਉਸ ਵਿਵਸਥਾ ਨੂੰ ਸਲੀਬ ਦੇ ਉੱਤੇ ਕਿੱਲਾਂ ਦੇ ਨਾਲ ਠੋਕ ਦਿੱਤਾ ਤੇ ਇੱਕ ਨਵੀਂ ਵਿਵਸਥਾ ਦੀ ਉਹਨੇ ਸ਼ੁਰੂਆਤ ਕੀਤੀ।
ਸੋ ਨਵੀਂ ਇਸੇ ਕਰਕੇ ਲਿਆਂਦੀ ਗਈ ਹੈ ਵੀ ਹੁਣ ਪੁਰਾਣੀ ਦੀ ਲੋੜ ਨਹੀਂ, ਪੁਰਾਣੀ ਦੇ ਅਨੁਸਾਰ ਚੱਲਣ ਦੀ ਲੋੜ ਨਹੀਂ, ਨਵੀਂ ਇਸ ਕਰਕੇ ਲਿਆਂਦੀ ਹੈ, ਲੇਕਿਨ ਪੁਰਾਣੀ ਨੂੰ ਹਟਾਇਆ ਨਹੀਂ।
ਲੋੜ ਨਹੀਂ।
ਇਸੇ ਕਰਕੇ ਨਿਊ ਆ ਤੇ ਓਲਡ ਆ। ਪੁਰਾਣੀ ਨੂੰ ਹਟਾਇਆ ਨਹੀਂ ਤੇ ਪੁਰਾਣੀ ਦੇ ਨਾਲ ਨਵੀਂ ਵੀ ਰੱਖ ਦਿੱਤੀ।
ਜੀ।
ਪੁਰਾਣੀ ਨੂੰ ਹਟਾਇਆ ਨਹੀਂ, ਪੁਰਾਣੀ ਦੇ ਨਾਲ ਨਵੀਂ ਰੱਖ ਦਿੱਤੀ। ਜੇ ਨਵੀਂ ਦੇ ਨਾਲ ਪੁਰਾਣੀ ਰੱਖੀ ਨਾ ਨਾ ਜਾਂਦੀ, ਫਿਰ ਨਵੀਂ ਨੂੰ ਜਿੱਦਾਂ ਕਈ ਲੋਕ ਪੁਰਾਣੀ ਨੂੰ ਸ਼ੁਰੂ ਕਰ ਦਿੰਦੇ ਪੜ੍ਹਨਾ, ਤੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਸ਼ੁਰੂ ਦੀਆਂ ਕਿਤਾਬਾਂ ਦੇ ਵਿੱਚ। ਪਰ ਜੇ ਉਹ ਨਵੀਂ ਨੂੰ ਪੜ੍ਹ ਲੈਂਦੇ ਆ, ਫਿਰ ਪੁਰਾਣੀ ਸਮਝ ਆਉਣ ਲੱਗ ਪੈਂਦੀ। ਸੋ ਪੁਰਾਣੀ ਨੂੰ ਨਵੀਂ ਦੇ ਨਾਲ ਰੱਖਿਆ, ਹਟਾਇਆ ਨਹੀਂ ਹੈ, ਇਹ ਭੇਤ ਆ। ਤੇ ਇਹ ਜਿਹੜੇ ਤੇ ਨਵਾਂ ਜਨਮ ਪਾਏ ਹੋਏ ਲੋਕ ਆਪਣੇ ਆਪ ਨੂੰ ਪਵਿੱਤਰ ਆਤਮਾ ਦੇ ਅਧੀਨ ਕਰਕੇ ਸਮਝਣ ਦੀ ਕੋਸ਼ਿਸ਼ ਕਰਦੇ, ਫਿਰ ਪਵਿੱਤਰ ਆਤਮਾ ਉਹਨਾਂ ਤੇ ਸਾਰੀਆਂ ਗੱਲਾਂ ਨੂੰ ਜ਼ਾਹਰ ਕਰਦਾ ਹੈ। ਪਰ ਕਈ ਆਪਣੀ ਅਕਲ ਨੂੰ ਲੈ ਕੇ ਫਿਰ ਚੱਲਦੇ ਆ। ਸੋ ਅਕਲ ਨੂੰ ਲੈ ਕੇ ਚੱਲਣ ਦਾ ਮਤਲਬ ਨਹੀਂ ਜੀ ਸਬਤ ਸ਼ਨੀਵਾਰ ਸੀ, ਕੋਈ ਸ਼ੱਕ ਨਹੀਂ, ਸ਼ਨੀਵਾਰ ਹੀ ਸੀਗਾ। ਕਿੱਦਾਂ ਪ੍ਰੂਫ ਮਿਲਦਾ ਜੀ ਸਬਤ ਸ਼ਨੀਵਾਰ ਸੀਗਾ? ਜੀ ਅਸੀਂ ਦੇਖਦੇ ਹਾਂ ਯਿਸੂ ਮਸੀਹ ਨੂੰ ਫਰਾਈਡੇ ਨੂੰ ਫੜਿਆ ਗਿਆ ਹੈ, ਠੀਕ ਹੈ, ਬਲਕਿ ਦੂਜੇ ਸ਼ਬਦਾਂ ਕਹੀਏ ਵੀ ਥਰਸਡੇ ਨਾਈਟ ਨੂੰ ਹੀ ਫੜਿਆ ਗਿਆ ਹੈ, ਠੀਕ ਹੈ, ਤੇ ਅੱਗੋਂ ਫਰਾਈਡੇ ਸ਼ੁਰੂ ਹੋ ਜਾਂਦਾ ਹੈ। ਫਿਰ ਫਰਾਈਡੇ ਨੂੰ ਦਿਨੇ ਉਹਨੂੰ ਲਿਜਾ ਕੇ ਥਰਸਡੇ ਨਾਈਟ ਰੱਖਿਆ ਜਾਂਦਾ ਹੈ, ਤੇ ਫਿਰ ਫਰਾਈਡੇ ਨੂੰ ਲਿਜਾ ਕੇ ਤੇ ਉਹਨੂੰ ਸਲੀਬ ਚੜਾਇਆ ਜਾਂਦਾ ਹੈ। ਤੇ ਜਿਹੜਾ ਉੱਥੇ ਜਿਹੜਾ ਦਿਨ ਰਾਤ ਦੀ ਕਾਊਂਟਿੰਗ ਜਿਹੜੀ ਹੈ ਉਸ ਸਮੇਂ ਦੇ ਮੁਤਾਬਕ ਉਹ ਅੱਜ ਦੇ ਮੁਤਾਬਕ ਨਹੀਂ ਸੀ। ਤੇ ਫਿਰ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਉਹਨੂੰ ਸਲੀਬ ਦੇ ਉੱਤੋਂ ਉਤਾਰ ਲਿਆ ਜਾਂਦਾ ਹੈ ਤੇ ਫਿਰ ਉਹਨੂੰ ਕਬਰ ਦੇ ਵਿੱਚ ਰੱਖ ਦਿੱਤਾ ਜਾਂਦਾ। ਸੋ ਉਸ ਤੋਂ ਪਤਾ ਲੱਗਦਾ ਵੀ ਕਿਉਂ ਉਹਨਾਂ ਕਿਹਾ ਵੀ ਜਲਦੀ ਜਲਦੀ ਉਹਨੂੰ ਉਤਾਰ ਲਿਆ ਜਾਵੇ, ਕਿਉਂਕਿ ਸਬਤ ਸ਼ੁਰੂ ਹੋਣ ਵਾਲਾ।
ਜੀ।
ਸੋ ਅਸੀਂ ਇਹ ਸਾਰੇ ਜਾਣਦੇ ਵੀ ਯਿਸੂ ਮਸੀਹ ਫਰਾਈਡੇ ਨੂੰ ਕੁਰਬਾਨ ਹੋਇਆ, ਸੈਚਰਡੇ ਨੂੰ ਕਬਰ ਦੇ ਵਿੱਚ ਰੱਖਿਆ ਤੇ ਸੰਡੇ ਨੂੰ ਤੜਕਸਾਰ ਜੀ ਉੱਠਿਆ। ਹੁਣ ਉੱਥੇ ਵੀ ਜਿਹੜੇ ਤੇ ਸਬਤ ਦੇ ਉੱਤੇ ਜਿਹੜਾ ਜ਼ੋਰ ਦੇਣਾ, ਉਹਨਾਂ ਦੀ ਇੱਕ ਗੱਲ ਇੱਥੇ ਵੀ ਬੜੀ ਮਤਲਬ ਇੱਕ ਵੈਲਿਊਏਬਲ ਹੋ ਜਾਂਦੀ ਆ ਵੀ ਉਹ ਕਹਿੰਦੇ ਆ ਵੀ ਯਿਸੂ ਮਸੀਹ ਨੇ ਵੀ ਸਬਤ ਦੇ ਦਿਨ ਕਬਰ ਦੇ ਵਿੱਚ ਆਰਾਮ ਕੀਤਾ।
ਕਿਆ ਬਾਤ ਹੈ। ਕਿੱਥੋਂ ਕਿੱਥੋਂ ਗੱਲ ਨੂੰ ਜੋੜਿਆ ਉਹਨਾਂ ਨੇ।
ਨਹੀਂ ਨਹੀਂ ਗੱਲ ਨੂੰ ਜੋੜਿਆ ਨਹੀਂ, ਹਕੀਕਤ ਆ।
ਨਹੀਂ, ਹਕੀਕਤ ਏ, ਪਰ ਮਾਨਾ ਕੈਸੇ ਉਹਨਾਂ ਨੇ ਗੱਲ ਦੋ ਗੱਲਾਂ ਇਕੱਠੀਆਂ ਕੀਤੀਆਂ।
ਮਤਲਬ ਜਦੋਂ ਜਦੋਂ ਇੱਕ ਗੱਲ ਦੀ ਤੁਸੀਂ ਵੈਲਿਊ ਨੂੰ ਕਿਸੇ ਸਾਹਮਣੇ ਪੇਸ਼ ਕਰਨਾ ਨਾ, ਤੇ ਫਿਰ ਉੱਥੇ ਮਤਲਬ ਤਰਕ ਤੇ ਉਹਨਾਂ ਕੋਲ ਬਹੁਤ ਆ, ਪਰ ਉਹ ਬਰੀਕੀ ਜਿਹਦੇ ਵਿੱਚ ਤਰਕ ਖਤਮ ਹੋ ਜਾਂਦੇ ਆ, ਉਧਰ ਉਹ ਆਉਣ ਲਈ ਤਿਆਰ ਨਹੀਂ। ਕਿਉਂ? ਕਿਉਂਕਿ ਨੰਬਰ ਇੱਕ ਤੇ ਪ੍ਰੋਹਿਤਾਂ ਨੂੰ ਪਤਾ ਵੀ ਜੇ ਹੁਣ ਪਿੱਛੇ ਹਟਦੇ ਆ ਤੇ ਬੇਇੱਜ਼ਤੀ ਹੁੰਦੀ ਹੈ, ਠੀਕ ਹੈ। ਨੰਬਰ ਦੋ, ਕਲੀਸਿਆ ਨੂੰ ਇੰਨਾ ਕੁ ਕੱਟੜਵਾਦੀ ਬਣਾ ਦਿੱਤਾ ਹੋਇਆ ਵੀ ਉਹ ਵੀ ਉੱਤੋਂ ਟਸ ਤੋਂ ਮਸ ਹੋਣ ਦੇ ਲਈ ਤਿਆਰ ਤਿਆਰ ਨਹੀਂ ਆ।
ਨਹੀਂ ਹੈਗਾ।
ਵਿਚਲੀ ਗੱਲ ਦਾ ਨਹੀਂ ਪਤਾ, ਵਿਚਲੀ ਗੱਲ ਕੀ ਹੈ ਉਹ ਇੱਥੋਂ ਹੀ ਪਤਾ ਲੱਗਦੀ ਹੈ ਜਦੋਂ ਅਸੀਂ ਓਲਡ ਟੈਸਟਮੈਂਟ ਤੇ ਨਿਊ ਟੈਸਟਮੈਂਟ ਨੂੰ ਸਮਝਦੇ ਹਾਂ।
ਜੀ।
ਕਿਉਂ ਮਤਲਬ ਬਾਈਬਲ ਆ ਸਾਡੇ ਕੋਲ ਨਾ, ਇਹਨੂੰ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ ਗਿਆ। ਬਾਈਬਲ ਕਿੰਨੀ ਆ ਭਲਾ?
ਹਾਂਜੀ, ਇੱਕ ਕਿ ਦੋ?
ਬਾਈਬਲ ਤੇ ਇੱਕ ਹੀ ਹੈ।
ਬਾਈਬਲ ਇੱਕ ਆ ਤੇ ਵੰਡਿਆ ਕਿੰਨਾ? ਦੋ ਭਾਗਾਂ ਦੇ ਵਿੱਚ, ਹਨਾ?
ਹਾਂਜੀ।
ਦੋ ਭਾਗਾਂ ਵਿੱਚ ਵੰਡਿਆ। ਇਹ ਇਹ ਇੱਥੇ ਆ ਕੇ ਨਾ ਪ੍ਰੋਗਰਾਮ ਖਤਮ ਹੁੰਦਾ ਓਲਡ ਟੈਸਟਮੈਂਟ ਦਾ।
ਜੀ।
ਠੀਕ ਹੈ ਜੀ, ਇਹ ਮੈਂ ਉੱਧਰ ਵੀ ਦਿਖਾ ਦਿੰਦਾ। ਠੀਕ ਹੈ, ਇੱਥੇ ਆ ਕੇ ਦੇਖਦੇ ਹਾਂ ਵੀ ਓਲਡ ਟੈਸਟਮੈਂਟ ਦਾ ਜਿਹੜਾ ਨਾ ਲੇਖ ਇੱਥੇ ਆ ਕੇ ਖਤਮ ਹੋ ਜਾਂਦਾ। ਜਿੱਦਾਂ ਹੀ ਲੇਖ ਖਤਮ ਹੋ ਜਾਂਦਾ ਤੇ ਇੱਥੇ ਛੱਡ ਦਿੱਤਾ ਗਿਆ, ਆ ਵੀ ਇੰਨਾ ਕੁ ਖਾਲੀ ਹੈ, ਤੇ ਅਗਲਾ ਪੇਜ ਜਿਹੜਾ ਨਾ ਉਹ ਪੂਰੇ ਦਾ ਪੂਰਾ ਕੀ ਹੈ ਭਲਾ? ਖਾਲੀ ਹੈ।
ਖਾਲੀ।
ਫਿਰ ਅੱਗਿਓਂ ਨਵੇਂ ਨੇਮ ਦੀ ਸ਼ੁਰੂਆਤ ਹੁੰਦੀ ਹੈ। ਆਹ ਜਿਹੜਾ ਖਾਲੀ ਹੈ ਨਾ, ਇਹ ਹੀ ਹੈ ਸਾਰਾ ਭੇਤ।
<laughs> ਖਾਲੀ ਚ ਭੇਤ।
ਪਰ ਦੇਖੋ, ਮਤਲਬ ਵੀ ਰੱਬ ਨੇ ਜਦੋਂ ਇਹਨੂੰ ਬਣਾਇਆ ਗਿਆ, ਲਿਖਿਆ ਗਿਆ ਨਾ, ਜਿਹਨਾਂ ਨੇ ਵੀ ਰਸੂਲਾਂ ਨਬੀਆਂ ਦੇ ਦੁਆਰਾ ਜਿਨ੍ਹਾਂ ਨੇ ਵੀ ਲਿਖਿਆ ਆ, ਮਤਲਬ ਉਹਨਾਂ ਨੂੰ ਵੀ ਇਹ ਭੇਤ ਪ੍ਰਗਟ ਕੀਤਾ ਵੀ ਜਦੋਂ ਇਹਨੂੰ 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 ਤੁਸੀਂ ਛਾਪਣਾ ਨਾ ਤੇ ਇਸ ਪੇਜ ਨੂੰ ਕੀ ਰੱਖਿਓ ਭਲਾ?
ਖਾਲੀ ਰੱਖਿਆ।
ਖਾਲੀ ਰੱਖਿਓ। ਇਹਦਾ ਜਿਹੜਾ ਕੰਮ ਸੀ ਨਾ, ਇਹਦੇ ਸ਼ੁਰੂ ਹੋਣ ਤੋਂ ਪਹਿਲਾਂ ਇਹਦਾ ਕੰਮ ਮੁਕੰਮਲ ਹੋ ਗਿਆ। ਇਹ ਸਾਰੇ ਦਾ ਸਾਰਾ ਕਿਹਨਾਂ ਦੇ ਲਈ ਆ? ਇਹ ਯਹੂਦੀਆਂ ਦੇ ਲਈ ਆ।
ਜੀ।
ਇਹਦੇ ਸਾਰੇ ਦੇ ਸਾਰੇ ਪ੍ਰੋਗਰਾਮ, ਇਹਦੀਆਂ ਸਾਰੀਆਂ ਦੀਆਂ ਸਾਰੀਆਂ ਭਵਿੱਖਬਾਣੀਆਂ, ਕੁਛ ਭਵਿੱਖਬਾਣੀਆਂ ਛੱਡ ਕੇ ਜਿਹੜੀਆਂ ਸਾਡੇ ਨਵੇਂ ਜਨਮ ਦੇ ਲੋਕਾਂ ਦੇ ਨਾਲ ਸੰਬੰਧ ਰੱਖਦੀਆਂ, ਬਾਕੀ ਬਹੁ ਗਿਣਤੀ ਜਿਹੜਾ ਜ਼ਿਆਦਾਤਰ ਜਿਹੜੀਆਂ ਭਵਿੱਖਬਾਣੀਆਂ ਆ, ਉਹ ਕੀ ਕੁਛ ਇਸਰਾਇਲ ਦੇ ਨਾਲ ਵਾਪਰਨਾ ਹੈ, ਕੀ ਕੁਛ ਘਟਣਾ ਹੈ, ਕਿਵੇਂ ਕਿਵੇਂ ਖੁਦਾ ਨੇ ਉਹਨਾਂ ਦੇ ਨਾਲ ਚੱਲਣਾ ਹੈ, ਉਹ ਸਾਰਾ ਕੁਛ ਇਹਦੇ ਵਿੱਚ ਦਰਜ ਹੈ। ਹੁਣ ਕੋਈ ਕਹੂਗਾ ਵੀ ਠੀਕ ਹੈ ਜੀ, ਨਵੇਂ ਨੇਮ ਦੀ ਗੱਲ ਤੁਸੀਂ ਕਰਦੇ ਹੋ ਤੇ ਸਾਡੇ ਲਈ ਨਵਾਂ ਨੇਮ ਆ, ਤੇ ਉਹ ਫਿਰ ਸਵਾਲ ਕਰਦੇ ਵੀ ਪੁਰਾਣਾ ਨੇਮ ਨੂੰ ਦਰਜ ਕਰ ਲਈ ਕੀਤਾ। ਇਸੇ ਲਈ ਦਰਜ ਕੀਤਾ ਆ ਕਿ ਜੇ ਇਹ ਦਰਜ ਨਾ ਕੀਤਾ ਜਾਂਦਾ ਫਿਰ ਤੁਹਾਨੂੰ ਨਵਾਂ ਨੇਮ ਵੀ ਨਹੀਂ ਸੀ ਸਮਝ ਆਉਣਾ। ਸੋ ਨਵੇਂ ਨੇਮ ਨੂੰ ਸਮਝਾਉਣ ਦੇ ਲਈ ਉਹਨੇ ਪੁਰਾਣਾ ਰੱਖਿਆ ਤਾਂ ਕਿ ਪੁਰਾਣੇ ਨੂੰ ਪੜ੍ਹ ਕੇ ਤੇ ਤੁਸੀਂ ਸਮਝੋ ਖੁਦਾ ਦੀ ਆਦਤ ਕੀ ਸੀ ਤੇ ਕਿੱਦਾਂ ਚੱਲਿਆ ਆ।
ਜੀ।
ਤੇ ਹੁਣ ਇਹਨਾਂ ਦੇ ਲਈ ਪ੍ਰਭੂ ਯਿਸੂ ਮਸੀਹ ਨੇ ਉਹ ਕੀਮਤ ਨਹੀਂ ਦਿੱਤੀ ਜਿਹੜੀ ਨਵੇਂ ਜਨਮ ਦੀ ਕਲੀਸਿਆ ਲਈ ਦਿੱਤੀ ਹੈ। ਆ ਆ ਆ ਵੱਡਾ ਹਿੱਸਾ ਆ, ਉਨਤਾਲੀ ਹੈ, ਇਹ ਸਤਾਈ ਹੈ। ਇਹਨਾਂ ਦੇ ਲਈ ਉੱਦਾਂ ਦਾ ਸਿਸਟਮ ਨਹੀਂ ਹੈ ਜਿੱਦਾਂ ਦਾ ਨਵੇਂ ਜਨਮ ਦੀ ਕਲੀਸਿਆ ਦੇ ਲਈ ਹੈ। ਆਹ ਜਿਹੜੇ ਸਾਰੇ ਹੈ ਨਾ ਲੋਕ, ਇਹ ਇਹਨਾਂ ਵਿੱਚੋਂ ਕੁਛ ਪ੍ਰਭੂ ਦੇ ਨਾਲ ਰਿਸ਼ਤੇ ਦੇ ਮੁਤਾਬਕ, ਕੁਛ ਪ੍ਰਭੂ ਦੇ ਲਈ ਦੋਸਤ ਟਾਈਪ ਸੀਗੇ। ਨਿਊ ਟੈਸਟਮੈਂਟ ਜਦੋਂ ਸਾਰਾ ਪੜ੍ਹਦੇ ਤਾਂ ਪਤਾ ਲੱਗਦਾ ਵੀ ਇਹ ਸਾਰੇ ਜਿਹੜੇ ਨਾ ਦੁਲਹਨ ਦੇ ਲਈ, ਜਦੋਂ ਦੁਲਹਨ ਨੇ ਆਉਣਾ ਨਾ ਤੇ ਇਹ ਸਾਰੇ ਕੌਣ ਹੈ? ਬਰਾਤੀ ਆ।
ਇਹ ਜਿਹੜੇ ਪਿਛਲੇ ਨੇ ਓਲਡ ਟੈਸਟਾਮੈਂਟ ਵਾਲੇ, ਇਹ ਬਰਾਤੀ ਹੈ,
ਆਹ ਜਿਹੜੇ ਤੇ, ਤੇ ਆਹ ਜਿਹੜਾ ਆਹ ਸਤਾਈ ਕਿਤਾਬਾਂ ਵਾਲੀ ਹੈ, ਇਹ ਦੁਲਹਨ ਹੈ।
ਇਹ ਦੁਲਹਨ ਹੈ।
ਹੁਣ ਦੱਸੋ ਅਹਿਮ ਕੌਣ ਹੋਈ ਫਿਰ?
ਦੁਲਹਨ ਹੀ ਅਹਿਮ ਹੁੰਦੀ ਹੈ।
ਹਾਂਜੀ, ਹੁਣ ਆਹ ਜਿਹੜੇ ਆ ਨਾ, ਇਹ ਲਹੂ ਦੇ ਖਰੀਦੇ ਹੋਏ ਨੇਗੇ, ਇਹ ਦੁਲਹਨ ਦੇ ਵਿੱਚ ਵੀ ਨੇਗੇ।
ਇਹ ਨਾ ਲਹੂ ਦੇ ਖਰੀਦੇ ਆ ਤੇ ਨਾ ਹੀ ਇਹ ਦੁਲਹਨ ਦੇ ਵਿੱਚ ਆ।
ਨਾ ਹੀ ਦੁਲਹਨ।
ਇਹਨਾਂ ਨੇ ਯਿਸੂ ਮਸੀਹ ਦੇ ਲਹੂ ਤੋਂ ਨਵਾਂ ਜਨਮ ਨਹੀਂ ਪਾਇਆ, ਇਹਨਾਂ ਨੂੰ ਨਹੀਂ ਮੌਕਾ ਮਿਲਿਆ। ਆਹ ਜਿਹੜੇ ਆ ਇਹ ਯਿਸੂ ਮਸੀਹ ਦੇ ਲਹੂ ਤੋਂ ਪੈਦਾ ਹੋਏ ਨਵੀਂ ਸ੍ਰਿਸ਼ਟ ਆ, ਨਿਊ ਕ੍ਰੀਏਸ਼ਨ ਆ। ਇਹਨਾਂ ਨੂੰ ਨਿਊ ਕ੍ਰੀਏਸ਼ਨ ਨਹੀਂ ਕਿਹਾ ਗਿਆ,
ਜੀ।
ਆਹ ਆ ਨਿਊ ਕ੍ਰੀਏਸ਼ਨ। ਅਸਲੀ ਪ੍ਰੋਗਰਾਮ ਪਰਮੇਸ਼ਰ ਦਾ ਇੱਥੇ ਆ ਕੇ ਮੁੱਕਦਾ। ਹੁਣ ਜਦੋਂ ਅਸਲੀ ਪ੍ਰੋਗਰਾਮ ਇੱਥੇ ਆ ਤੇ ਫਿਰ ਜਿੱਥੇ ਅਸਲੀ ਪ੍ਰੋਗਰਾਮ ਹੈਗਾ ਨੀਗਾ, ਉਹਨੂੰ ਤੁਸੀਂ ਅਸਲੀ ਪ੍ਰੋਗਰਾਮ ਨਾਲ ਉੱਤਮ ਨਹੀਂ ਠਹਿਰਾ ਸਕਦੇ। ਫਿਰ ਹੋਣਾ ਵੀ ਫਿਰ ਇਹਦਾ ਮਤਲਬ ਆਹ ਸਾਰੇ ਐਵੇਂ ਹੀ ਸੀ ਨਾ,
ਐਵੇਂ ਹੀ ਨਹੀਂ ਸੀ।
ਇਹ ਐਵੇਂ ਨਹੀਂ ਸੀ। ਇਹੀ ਤੇ ਹੈਗੇ ਜਿਨ੍ਹਾਂ ਨੂੰ ਸਮਝ ਕੇ ਨਵਾਂ ਜਨਮ ਪਾਇਆ ਹੈ ਬੰਦਾ ਉਹਦੀ ਸੂਰਤ ਬਣ ਸਕਦਾ। ਕਿਉਂ? ਅਸੀਂ ਪੜ੍ਹਦੇ ਹਾਂ ਹਨੋਕ ਤਿੰਨ ਸੌ ਸਾਲਾਂ ਤੱਕ ਪਰਮੇਸ਼ਵਰ ਦੇ ਸੰਗ ਚੱਲਿਆ, ਪਰਮੇਸ਼ਵਰ ਹਨੋਕ ਦੇ ਸੰਗ ਚੱਲਿਆ। ਨਾ ਉਹਦੇ ਕੋਲ ਇਸ ਤਰ੍ਹਾਂ ਜਿਵੇਂ ਸਾਡੇ ਕੋਲ ਅੱਜ ਕਲਾਮ ਆ, ਨਾ ਉਹਦੇ ਕੋਲ ਇਸ ਤਰ੍ਹਾਂ ਕੋਈ ਕਿਤਾਬ ਸੀਗੀ ਜਿਹੜੀ ਉਹਦਾ ਮਾਰਗਦਰਸ਼ਨ ਕਰੇ, ਨਾ ਉਹਦੇ ਕੋਲੋਂ ਪਵਿੱਤਰ ਆਤਮਾ ਸੀ ਉਸ ਤਰੀਕੇ ਦੇ ਨਾਲ ਜਿਵੇਂ ਅੱਜ ਸਾਡੇ ਕੋਲ ਹੈ। ਇਹ ਸਾਰਾ ਕੁਝ ਨਾ ਹੁੰਦਿਆਂ ਹੋਇਆਂ ਉਹ ਬੰਦਾ ਤਿੰਨ ਸੌ ਸਾਲ ਪਰਮੇਸ਼ਵਰ ਦੇ ਨਾਲ ਚੱਲ ਸਕਦਾ, ਸਾਡੇ ਕੋਲ ਤਿੰਨ ਦਿਨ ਨਹੀਂ ਚੱਲਿਆ ਜਾਂਦਾ।
ਤਿੰਨ ਘੰਟੇ ਵੀ ਮੁਸ਼ਕਲ।
ਹੁਣ ਆ ਵੀ ਇਹ ਫਿਰ ਕੀ, ਇਹੀ ਤੇ ਚੀਜ਼ਾਂ ਨਾ ਬਰੀਕੀ ਸਮਝੇ, ਭਗਤੀ ਤੇ ਇਹ ਆ ਪਰਮੇਸ਼ਵਰ ਦੀ ਆਦਤ ਨੂੰ ਤੇ ਉਹਦੀ ਯੋਜਨਾ ਨੂੰ ਸਮਝਣਾ, ਇਹੀ ਭਗਤੀ ਹੈ। ਤੇ ਜਿਹੜਾ ਸਮਝ ਜਾਂਦਾ ਆ ਉਹਦੇ ਲਈ ਭਗਤੀ ਫਿਰ ਆਸਾਨ ਹੋ ਜਾਂਦੀ।
ਜੀ।
ਹੁਣ ਸਬਤ ਦਾ ਹੁਕਮ ਕਿਹਦੇ ਲਈ ਹੈ ਭਲਾ? ਇਹਨਾਂ ਦੇ ਲਈ।
ਪੁਰਾਣਿਆਂ ਵਾਸਤੇ।
ਹਾਂਜੀ ਹਾਂਜੀ, ਜਿੱਦਾਂ ਉਹ ਸਬਤ ਦਾ ਸੀਗਾ ਉਹ ਇਹਨਾਂ ਦੇ ਲਈ ਹੈ, ਇਹਨਾਂ ਦੇ ਲਈ ਵੀ ਸਬਤ ਆ, ਪਰ ਇਹਨਾਂ ਦੇ ਲਈ ਹੁਣ ਉੱਦਾਂ ਨਹੀਂ ਜਿੱਦਾਂ ਉਹਨਾਂ ਦੇ ਲਈ ਸੀਗਾ। ਲੇਕਿਨ ਇਹਨੂੰ ਮੰਨਣ ਵਾਲੇ ਸਬਤ ਨੂੰ ਉੱਦਾਂ ਮੰਨੀ ਜਾਣ ਜਿੱਦਾਂ ਆਹ ਮੰਨਦੇ ਸੀ।
ਹੂੰ।
ਇਹ ਪੁੱਤਰ ਆ, ਇਹ ਉਹਨੂੰ ਹੇ ਅੱਬਾ ਹੇ ਪਿਤਾ ਕਹਿ ਕੇ ਪੁਕਾਰਦੇ ਆ, ਇਹ ਉਹਨੂੰ ਯਹੋਵਾ ਦੇ ਨਾਮ ਤੋਂ ਜਾਣਦੇ ਆ, ਪਰ ਯਹੋਵਾ ਵੀ ਮੂੰਹੋਂ ਡਰਦੇ ਕਹਿੰਦੇ ਨੇ।
ਯਹੋਵਾ ਕਹਿੰਦੇ ਨਹੀਂ।
ਸਮਝ ਮੇਰੀ ਗੱਲ? ਹੁਣ ਆ ਜਾਂਦੇ ਵੀ ਸਬਤ ਦਾ ਰੌਲਾ, ਵੀ ਇੱਕ ਗਰੁੱਪ ਕਹਿੰਦਾ ਆ ਵੀ ਸ਼ਨੀਵਾਰ ਨੂੰ ਕਰਨੀ ਚਾਹੀਦੀ ਭਗਤੀ, ਆਰਾਮ ਦਾ ਦਿਨ ਹੈ ਸ਼ਨੀਵਾਰ, ਇਬਾਦਤ ਦਾ ਦਿਨ ਹੈ ਸ਼ਨੀਵਾਰ, ਇੱਕ ਗਰੁੱਪ ਕਹਿ ਰਿਹਾ ਜਿਹੜਾ ਸੈਵਨਥ ਡੇ ਐਡਵੈਂਟਿਸਟ ਚਰਚ ਦੇ ਨਾਮ ਤੋਂ ਜਾਣਿਆ ਜਾਂਦਾ।
ਜੀ।
ਹੁਣ ਉਹ ਕਿਹੜੀ ਇੱਕ ਜਿਹੜੀ ਸਭ ਤੋਂ ਐਂਡ ਵਾਲੀ ਦਲੀਲ ਕਿਹੜੀ ਦਿੰਦੇ ਆ, ਉਹ ਕਹਿੰਦੇ ਵੀ ਪ੍ਰਭੂ ਯਿਸੂ ਮਸੀਹ ਨੇ ਵੀ ਸਬਤ ਦੇ ਦਿਨ ਨੂੰ ਮਹੱਤਤਾ ਦਿੱਤੀ ਤੇ ਉੱਚਿਆਂ ਕੀਤਾ, ਤੇ ਉਦਾਹਰਨ ਕੀ ਦਿੰਦੇ ਆ? ਸਤਾਵਟ ਦੇ ਸਮੇਂ ਦੀ ਉਦਾਹਰਨ ਦਿੰਦੇ ਆ, ਜਦੋਂ ਐਂਟੀ ਕ੍ਰਾਈਸਟ ਨੇ ਪ੍ਰਗਟ ਹੋਣਾ।
ਤੇ ਜਿੱਥੋਂ ਧੋਖਾ ਖਾਂਦੇ ਉਹ ਕੀ ਹੈ, ਇਹ ਰੈਪਚਰ ਨੂੰ ਨਹੀਂ ਮੰਨਦੇ, ਇਹ ਸੈਕਿੰਡ ਕਮਿੰਗ ਨੂੰ ਤੇ ਮੰਨਦੇ ਆ,
ਸੈਵਨਥ ਡੇ ਬਾਰੇ ਰੈਪਚਰ ਨੂੰ ਨਹੀਂ ਮੰਨਦੇ
ਰੈਪਚਰ ਨੂੰ ਨਹੀਂ ਮੰਨਦੇ।
ਜੀ।
ਪਰ ਹੁਣ ਕੁਛ ਉਹਨਾਂ ਦੇ ਬੁੱਧੀਜੀਵੀ ਲੋਕ ਮੰਨਣ ਵੀ ਲੱਗ ਪਏ ਆ। ਪਰ ਉਹ ਕਲੀਸਿਆ ਦੇ ਵਿੱਚ ਜਿਹੜਾ ਉਹਨਾਂ ਦੇ ਕੋਲ ਜਿਹੜੇ ਉਹਨਾਂ ਦੇ ਚਰਚ ਆ, ਉਹਦੇ ਵਿੱਚ ਉਹ ਪ੍ਰਚਾਰ ਨਹੀਂ ਕਰਦੇ, ਪਰ ਅੰਦਰੋਂ ਅੰਦਰ ਹੀ ਮੰਨਦੇ।
ਅੰਦਰੋਂ ਅੰਦਰ ਮੰਨਦੇ,
ਪ੍ਰਚਾਰ ਕਿਉਂ ਨਹੀਂ ਕਰਦੇ? ਕਿਉਂਕਿ ਤਨਖਾਹ ਲੈਂਦੇ ਆ, ਤੇ ਇਸ ਕਰਕੇ ਜੋ ਉੱਪਰੋਂ ਹੁਕਮ ਆਉਣਾ ਆ
ਉਹ ਕਿਤਾਬ ਦੇ ਮੁਤਾਬਕ ਚੱਲਣਾ ਪੈਣਾ।
ਤੇ ਉਹਦੇ ਮੁਤਾਬਕ ਜਿਹੜਾ ਜੋ ਜੇ ਜੇ ਉਹ ਤੋਂ ਪਰੇ ਹੋ ਕੇ ਕੋਈ ਪ੍ਰਚਾਰ ਕਰਨਗੇ, ਨਾਲ ਹੀ ਉਹਨਾਂ ਦੀ ਕਮੇਟੀ ਨੇ ਕਹਿਣਾ ਇਹ ਤੇ ਉਲਟਾ ਪ੍ਰਚਾਰ ਕਰਨ ਲੱਗ ਪਿਆ ਜੀ, ਤੇ ਉਹਨਾਂ ਨੇ ਉਹਨੂੰ ਬਰਖਾਸਤ ਕਰ ਦੇਣਾ। ਸੋ ਆਪਣੀ ਉਹਨਾਂ ਸਹੂਲਤਾਂ ਨੂੰ ਨਾ ਛੱਡਣ ਦਾ ਕਰਕੇ ਫਿਰ ਉਹ ਮਨ ਹੀ ਮਨ ਤੇ ਮੰਨਦਾ, ਪਰ ਸਰਵਜਨਿਕ ਰੂਪ ਦੇ ਉੱਤੇ ਐਲਾਨ ਕਰਨ ਦੇ ਲਈ ਤਿਆਰ ਨਹੀਂ ਹੈ।
ਤੇ ਇਹ ਸਗੋਂ ਜ਼ਿਆਦਾ ਗਲਤ ਨਹੀਂ?
ਇਹ ਜ਼ਿਆਦਾ ਗਲਤ ਹੈ। ਸੋ ਹੁਣ ਉਹਨੇ ਕੀ ਕੀਤਾ, ਇਹ ਕਹਿੰਦੇ ਵੀ ਪ੍ਰਭੂ ਯਿਸੂ ਮਸੀਹ ਨੇ ਉਸ ਸਮੇਂ ਦੇ ਵਿੱਚ ਜਦੋਂ ਯਹੂਦੀਆਂ ਤੇ ਸਤਾਵਟ ਹੋਣੀ, ਇਹਨਾਂ ਨੂੰ ਲੱਗਦਾ ਉਹ ਕਲੀਸਿਆ ਦੀ ਸਤਾਵਟ ਦੀ ਗੱਲ ਕਰਦਾ। ਇਹਨਾਂ ਨੂੰ ਕੀ ਲੱਗਦਾ ਭਲਾ? ਉਹ ਕਲੀਸਿਆ ਦੀ ਸਤਾਵਟ ਦੀ ਗੱਲ ਕਰਦਾ, ਲੇਕਿਨ ਉੱਥੇ ਪ੍ਰਭੂ ਯਿਸੂ ਮਸੀਹ ਯਹੂਦੀਆਂ ਦੀ ਸਤਾਵਟ ਦੀ ਗੱਲ ਕਰਦਾ ਵੀ ਜੇ ਉਹ ਦਿਨ ਨਾ ਘਟਾਏ ਜਾਂਦੇ ਤੇ ਕੋਈ ਸਰੀਰ ਨਾ ਬਚਦਾ, ਤੇ ਤੁਸੀਂ ਇਹ ਪ੍ਰਾਰਥਨਾ ਕਰੋ ਵੀ ਤੁਹਾਡਾ ਭੱਜਣਾ ਸਬਤ ਦੇ ਦਿਨ ਨਾ ਹੋਵੇ। ਆਹ ਆ ਜਿੱਥੇ ਆ ਕੇ ਇਹਨਾਂ ਦੇ ਲਈ ਫਿਰ ਉਹ ਜਿਹੜਾ ਸੈਵਨਥ ਡੇ ਆ, ਜਿਹੜਾ ਮਤਲਬ ਸੱਤਵਾਂ ਦਿਨ ਆ ਨਾ, ਉਹ ਫਿਰ ਇਹਨਾਂ ਦੇ ਲਈ ਇੱਕ ਬਹੁਤ ਇੱਕ ਮਹੱਤਵਪੂਰਨ ਬਣ ਜਾਂਦਾ ਆ ਕਿ ਉਹਨੇ ਇੱਥੋਂ ਤੱਕ ਕਹਿ ਦਿੱਤਾ ਆ ਉਸ ਸਤਾਵਟ ਦੇ ਸਮੇਂ ਦੇ ਵਿੱਚ ਵੀ ਕਿ ਤੁਹਾਡਾ ਭੱਜਣਾ ਸਬਤ ਦੇ ਦਿਨ ਨਾ ਹੋਵੇ। ਸੋ ਯਿਸੂ ਮਸੀਹ ਇੱਥੇ ਕੀ ਕਰ ਰਿਹਾ ਭਲਾ? ਸਬਤ ਦੇ ਦਿਨ ਨੂੰ ਉੱਚਿਆਂ ਕਰ ਰਿਹਾ।
ਉੱਚਾ ਕਰਦਾ।
ਲੇਕਿਨ ਇੱਥੇ ਕਮਲੇ ਇੱਕ ਗੱਲ ਭੁੱਲ ਗਏ ਆ, ਇਹ ਭਵਿੱਖਬਾਣੀ ਜਿਹੜੀ ਯਿਸੂ ਮਸੀਹ ਕਰ ਰਿਹਾ ਹੈ ਇਹ ਕਲੀਸਿਆ ਦੇ ਲਈ ਨਹੀਂ, ਇਹ ਯਹੂਦੀਆਂ ਦੇ ਲਈ ਹੈ। ਤੁਹਾਡਾ ਭੱਜਣਾ ਸਬਤ ਦੇ ਦਿਨ ਨਾ ਹੋਵੇ, ਇਹ ਕਲੀਸਿਆ ਦੇ ਲਈ ਨਹੀਂ, ਇਹ ਯਹੂਦੀਆਂ ਦੇ ਲਈ ਹੈ। ਔਰ ਸਿਰਫ ਇਸ ਇੱਕ ਗੱਲ ਨੂੰ ਲੋਕਾਂ ਦੇ ਵਿੱਚ ਪਾ ਕੇ ਮਿਸ਼ਨ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਨੇ ਰੈਪਚਰ ਦੀ ਵਿਰੋਧਤਾ ਕੀਤੀ ਵੀ ਰੈਪਚਰ ਨਹੀਂ ਹੋਣਾ, ਇਸ ਗੱਲ ਨੂੰ ਸਾਬਤ ਕਰਨ ਦੇ ਲਈ।
ਕਿਆ ਬਾਤ।
ਜਦ ਕਿ ਉੱਥੇ ਸਾਫ਼-ਸਾਫ਼ ਕਰਕੇ ਲਿਖਿਆ, ਜਦੋਂ ਚੇਲਿਆਂ ਨੇ ਦੇਖਿਆ ਸ਼ਹਿਰ ਦੀ ਤਾਰੀਫ ਕੀਤੀ ਤੇ ਯਿਸੂ ਮਸੀਹ ਨੂੰ ਕਹਿੰਦੇ ਵੀ ਕਿੰਨਾ ਖੂਬਸੂਰਤ ਸ਼ਹਿਰ, ਤੇ ਯਿਸੂ ਮਸੀਹ ਕਹਿੰਦਾ ਪੱਥਰ ਉੱਤੇ ਪੱਥਰ ਛੱਡਿਆ ਨਾ ਜਾਵੇਗਾ ਜਿਹੜਾ ਡਿੱਗਿਆ ਨਾ ਜਾਵੇ। ਤੇ ਉਹ ਕਹਿੰਦੇ ਵੀ ਇਹ ਗੱਲਾਂ ਕਦੋਂ ਹੋਣਗੀਆਂ, ਕਿਹੜੀਆਂ ਭਲਾ? ਕਹਿੰਦਾ ਪੱਥਰ ਉੱਤੇ ਪੱਥਰ ਛੱਡਿਆ ਨਾ ਜਾਵੇਗਾ ਜਿਹੜਾ ਡਿੱਗਿਆ ਨਾ ਜਾਵੇ। ਤੇ ਅੱਗੇ ਸਵਾਲ ਕੀ ਆ, ਇਹ ਗੱਲਾਂ ਕਦੋਂ ਹੋਣਗੀਆਂ, ਕਿਹੜੀਆਂ ਭਲਾ? ਪੱਥਰ ਉੱਤੇ ਪੱਥਰ ਛੱਡਿਆ ਜਾਵੇ, ਪਹਿਲੀ ਗੱਲ।
ਦੂਸਰਾ, ਉੱਥੇ ਤਿੰਨ ਸਵਾਲ ਕੀਤੇ ਜਿਹਨਾਂ ਦਾ ਪ੍ਰਭੂ ਯਿਸੂ ਮਸੀਹ ਨੇ ਤਿੰਨਾਂ ਗੱਲਾਂ ਦਾ ਜਵਾਬ ਦਿੱਤਾ ਆ। ਜਵਾਬ ਦਿੰਦੇ ਦਿੰਦੇ ਕਿਤੇ ਤੇ ਉਹ ਇਸ ਗੱਲ ਨੂੰ ਕਲੀਅਰ ਕਰਦੇ ਪਏ ਆ ਵੀ ਪੱਥਰ ਤੇ ਪੱਥਰ ਛੱਡਿਆ ਨਾ ਜਾਊਗਾ। ਕਿਤੇ ਕਿਤੇ ਵਿੱਚ ਉਹ ਸੈਕਿੰਡ ਕਮਿੰਗ ਦੀ ਗੱਲ ਕਰਦੇ ਆ, ਜਦੋਂ ਕਲੀਸਿਆ ਨੂੰ ਨਾਲ ਲੈ ਕੇ ਆਉਣਾ ਹੈ। ਕਿਤੇ ਕਿਤੇ ਵਿੱਚ ਉਹ ਰੈਪਚਰ ਦੀ ਗੱਲ ਕਰਦੇ ਆ। ਰੈਪਚਰ ਦੀ ਗੱਲ ਕਰਦੇ ਕਰਦੇ ਕਿਤੇ ਕਿਤੇ ਫਿਰ ਸੈਕਿੰਡ ਕਮਿੰਗ ਦੀ ਗੱਲ ਵਿੱਚ ਕਰਨ ਲੱਗ ਪੈਂਦੇ। ਉਹ ਉੱਪਰ ਹੇਠਾਂ ਲਿਖੀਆਂ ਹੋਈਆਂ ਸਾਰੀਆਂ ਚੀਜ਼ਾਂ ਜਿਹੜੀਆਂ ਕਨਫਿਊਜ਼ ਕਰਦੀਆਂ। ਅਸੀਂ ਕਿਉਂਕਿ ਅਸੀਂ, ਅਸੀਂ ਰੂਟੀਨ 'ਚ ਪੜ੍ਹਦੇ ਨਾ, ਤੇ ਸਾਨੂੰ ਇੱਦਾਂ ਲੱਗਦਾ ਜਿਹੜਾ, ਜਿਹੜਾ ਸੀਰੀਅਲ ਵਾਈਜ਼ ਚੱਲਣ ਡਿਆ ਆ, ਜਦ ਕਿ ਉੱਪਰਲੀਆਂ ਹੇ- ਹੇਠਲੀਆਂ ਗੱਲਾਂ ਜਿਹੜੀਆਂ ਲਿਖੀਆਂ ਉਹ ਜਾਣ ਬੁੱਝ ਕੇ ਪਵਿੱਤਰ ਆਤਮਾ ਨੇ ਲਿਖਾਈਆਂ ਤਾਂ ਕਿ ਚੁਣੇ ਹੋਏ ਸਮਝ ਸਕਣ।
ਹਾਂਜੀ।
ਸਿੱਧਾ ਵੀ ਲਿਖਾ ਸਕਦਾ ਸੀਗਾ। ਅਯੂਬ ਜਿਹੜਾ ਉਹ ਅਬਰਾਹਮ ਉਹਨਾਂ ਦੇ ਸਮੇਂ ਕਾਲ ਦਾ ਹੀ ਹੈ, ਲੇਕਿਨ ਅਯੂਬ ਦੀ ਕਿਤਾਬ ਕਿੱਥੇ ਜਾ ਕੇ ਆਉਂਦੀ? ਜ਼ਬੂਰਾਂ ਦੇ ਲਾਗੇ ਜਾ ਕੇ, ਹਨਾ।
ਹੂੰ ਹੂੰ।
ਲੇਕਿਨ ਉਹ ਸਾਰਾ ਸਿਸਟਮ ਜਦੋਂ ਪ- ਪੜ੍ਹਦੇ ਫਿਰ ਪਤਾ ਲੱਗਦਾ ਵੀ ਨਹੀਂ, ਅਯੂਬ ਤੇ ਉਹਨਾਂ ਸਮਿਆਂ ਦੇ ਵਿੱਚ ਹੀ ਸੀਗਾ, ਅਬਰਾਹਮ ਉਹਨਾਂ ਸਮਿਆਂ ਦੇ ਲਾਗੇ ਛਾਗੇ ਅਯੂਬ ਸੀਗਾ, ਤੇ ਕਿੱਥੇ ਜਾ ਕੇ ਉਹਦਾ ਜ਼ਿਕਰ ਆਉਂਦਾ ਨਾ, ਸੀਰੀਅਲ ਵਾਈਜ਼ ਨਹੀਂ ਲਿਖਿਆ ਗਿਆ। ਤੇ ਹੁਣ ਆਪਾਂ ਇਹ ਨਹੀਂ ਕਹਿ ਸਕਦੇ ਨਹੀਂ ਸੀਰੀਅਲ ਵਾਈਜ਼ ਨਹੀਂ ਲਿਖਿਆ ਗਿਆ ਤੇ ਅਯੂਬ ਉਹਨਾਂ ਦੇ ਸਮੇਂ ਦਾ ਕਿੱਦਾਂ ਹੋ ਸਕਦਾ, ਉਹ ਸਾਰਾ ਬਾਈਬਲ 'ਚ ਪ੍ਰਮਾਣ ਮਿਲਦੇ ਆ। ਸੋ ਉਸੇ ਤਰ੍ਹਾਂ ਯਿਸੂ ਮਸੀਹ ਇੱਥੇ ਅੱਗੇ ਪਿੱਛੇ ਗੱਲਾਂ ਕਰਦਾ, ਕਦੀ ਸੈਕਿੰਡ ਕਮਿੰਗ ਦੀ ਗੱਲ ਕਰਨ ਲੱਗ ਪੈਂਦਾ, ਕਦੀ ਰੈਪਚਰ ਦੀ ਕੰਮ ਗੱਲ ਕਰਦਾ ਹੈ। ਤੇ ਉਹ ਲੋਕਾਂ ਨੂੰ ਉਹੀ ਕਨਫਿਊਜ਼ਨ ਕਰਦੇ, ਉਹਨਾਂ ਲੱਗਦਾ ਸੀਰੀਅਲ ਵਾਈਜ਼ ਚੱਲਣ ਡਿਆ ਹੈ ਵੀ ਇੱਕ ਵਾਰੀ ਉਹਨੇ ਉਹ, ਉਹ ਪੱਥਰ ਤੇ ਪੱਥਰ ਛੱਡਿਆ ਦੀ ਗੱਲ ਕਰਤੀ, ਦੂਜੀ ਵਾਰੀ ਉਹ ਰੈਪਚਰ ਦੀ ਗੱਲ ਕਰ ਰਿਹਾ, ਤੀਜੀ ਵਾਰੀ ਉਹ ਸੈਕਿੰਡ ਕਮਿੰਗ ਦੀ ਗੱਲ ਕਰ ਰਿਹਾ, ਜਦ ਕਿ ਅੱਗੇ ਪਿੱਛੇ ਗੱਲਾਂ ਲਿਖੀਆਂ ਗਈਆਂ। ਸੋ ਉਹਦੇ ਵਿੱਚ ਜਿਹੜਾ ਇੱਕ ਲਫ਼ਜ਼ ਲਿਖਿਆ ਗਿਆ ਵੀ ਉਸ ਵੇਲੇ ਉਹਨਾਂ ਦੇ ਉੱਤੇ ਹਾਏ ਜਿਹੜੀਆਂ ਉਸ ਉੱਤੇ ਗਰਭਵਤੀ ਹੋਣਗੀਆਂ, ਮਸਤਾਵਟ ਇੰਨੀ ਹੋਣੀ ਹੈ, ਮਤਲਬ ਕਹਿਣ ਦਾ ਭਾਵ ਤੇ ਜੇ ਦਿਨ ਘਟਾਏ ਨਾ ਜਾਂਦੇ ਕੋਈ ਸੀ ਬਚਦਾ ਨਾ, ਤੇ ਤੁਸੀਂ ਦੁਆ ਕਰੋ ਵੀ ਤੁਹਾਡਾ ਭੱਜਣਾ ਜਿਹੜਾ ਉਹ ਸਬਤ ਦੇ ਦਿਨ ਨਾ ਹੋਵੇ।
ਨਾ।
ਹੁਣ ਸਬਤ ਦੀ ਗੱਲ ਤੇ ਉਹਨਾਂ ਦੇ ਲਈ ਹੈ ਨਾ ਜਿਨ੍ਹਾਂ ਦੇ ਲਈ ਸਬਤ ਦਾ ਕੀ ਹੈ ਭਲਾ ਹੁਕਮ ਹੈ। ਨਵੇਂ ਜਨਮ 'ਚ ਕਿੱਥੇ, ਕਿੱਥੇ ਸਬਤ ਦੇ ਦਾ ਹੁਕਮ ਹੈ ਜੀ? ਨਵੇਂ ਜਨਮ ਦੇ ਵਿੱਚ ਕਿੱਥੇ ਸਬਤ ਨੂੰ ਪਹਿਲ ਦਿੱਤੀ ਗਈ ਹੈ? ਜਦ ਕਿ ਹਰ ਥਾਂ ਦੇ ਉੱਤੇ ਯਿਸੂ ਮਸੀਹ ਨੇ ਸਬਤ ਨੂੰ ਕਲੀਅਰ ਹੀ ਕੀਤਾ। ਹਰ ਥਾਂ ਤੇ ਆ ਕੇ ਯਿਸੂ ਮਸੀਹ ਨੇ ਸਬਤ ਨੂੰ ਕਲੀਅਰ ਕੀਤਾ, ਕਹਿੰਦੇ ਤੇਰੇ ਚੇਲੇ ਸਿੱਟੇ ਖਾਂਦੇ ਆ, ਠੀਕ ਹੈ ਜੀ। ਉੱਥੇ ਉਹਨੇ ਸਾਰੀਆਂ ਉਦਾਹਰਨਾਂ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਸੁੱਕੇ ਹੱਥ ਵਾਲੇ ਨੂੰ ਚੰਗਿਆ ਕੀਤਾ, ਅਧਰੰਗੀ ਨੂੰ ਚੰਗਿਆ ਕੀਤਾ, ਸਬਤ ਦੇ ਦਿਨ ਨਹੀਂ ਕੀਤਾ। ਸੋ ਸਬਤ ਦੇ ਵਿੱਚ ਜਿਹੜੇ ਵੜੇ ਹੋਏ ਸੀ ਨਾ, ਉਹਨਾਂ ਨੂੰ ਸਬਤ ਬਾਹਰ ਕੱਢ ਕੇ ਲਿਆਉਣ ਡਿਆ। ਸਬਤ ਦਾ ਅਸਲੀ ਮਕਸਦ ਕੀ ਹੈ? ਸੋ ਇਹ ਕਹਿੰਦੇ ਵੀ ਯਿਸੂ ਮਸੀਹ ਨੇ ਕਿਹਾ ਵੀ ਸਬਤ ਦੇ ਦਿਨ ਤੁਹਾਡਾ ਭੱਜਣਾ ਨਾ ਹੋਵੇ। ਉਹ ਯਿਸੂ ਮਸੀਹ ਕਹਿੰਦਾ ਵੀ ਅਜੇ ਬਹੁਤ ਸਾਰੀਆਂ ਗੱਲਾਂ ਕਰਨੀਆਂ ਜਿਹੜੀਆਂ ਤੁਹਾਡੀ ਸਮਝ 'ਚ ਨਹੀਂ ਆਉਣੀਆਂ, ਮੈਂ ਜਾਣਾ ਪਵਿੱਤਰ ਆਤਮਾ ਭੇਜਾਂਗਾ ਤੇ ਉਹ ਤੁਹਾਨੂੰ ਸਾਰੀਆਂ ਗੱਲਾਂ ਸਮਝਾਵੇਗਾ। ਫਿਰ ਪਵਿੱਤਰ ਆਤਮਾ ਆਉਂਦਾ ਆ, ਸੰਤ ਪੌਲੁਸ ਹੋਣੀ ਸੇਵਕਾਈ ਦੇ ਵਿੱਚ ਆਉਂਦੇ ਆ, ਤੇ ਸੰਤ ਪੌਲੁਸ ਹੋਣੀ ਫਿਰ ਇਬਰਾਨੀਆਂ ਦੇ ਖੱਤ ਵਿੱਚ ਇਹ ਸਾਰੀਆਂ ਗੱਲਾਂ ਨੂੰ ਖੋਲ੍ਹਦਾ। ਤੇ ਸੰਤ ਪੌਲੁਸ ਲਿਖਦਾ ਆ ਵੀ ਪਰਮੇਸ਼ਵਰ ਨੇ ਛੇ ਦਿਨਾਂ 'ਚ ਸਭ ਕੁਝ ਮੁਕੰਮਲ ਕੀਤਾ ਤੇ ਸੱਤਵੇਂ ਦਿਨ ਸਾਰੇ ਕੰਮਾਂ ਤੋਂ ਫਾਰਗ ਹੋ ਕੇ ਉਹਨੇ ਆਰਾਮ ਕੀਤਾ। ਉਸੇ ਤਰ੍ਹਾਂ ਕਹਿੰਦਾ ਅਸੀਂ ਜਿਹੜੇ ਨਵਾਂ ਜਨਮ ਪਾਏ ਹੋਏ ਹਾਂ, ਅਸੀਂ ਜਿਹੜੇ ਨਵਾਂ ਜਨਮ ਪਾਏ ਹਾਂ, ਅਸੀਂ ਜਿਹੜੇ ਨਿਊ ਕ੍ਰੀਏਸ਼ਨ ਆ, ਅਸੀਂ ਜਿਹੜੇ ਉਹਦੇ ਪੁੱਤਰ ਕਹਾਉਂਦੇ ਹਾਂ, ਸਾਡਾ ਜਿਹਨਾਂ ਦਾ ਜਨਮ ਯਿਸੂ ਮਸੀਹ ਦੇ ਲਹੂ ਤੋਂ ਹੋਇਆ, ਜਿੱਦਾਂ ਯਸ਼ਾਇਆ ਨਬੀ ਲਿਖਿਆ, ਜਦ ਤੂੰ ਉਹਨੂੰ ਪਾਪ ਦੀ ਬਲੀ ਠਹਿਰਾਵੇਂ ਤਦ ਉਹ ਆਪਣੀ ਅੰਸ਼ ਨੂੰ, ਆਪਣੇ ਵੰਸ਼ ਨੂੰ ਵੇਖੇਗਾ।
ਨਵਾਂ ਵੇਖੇਗਾ।
ਸੋ ਅਸੀਂ ਉਹ ਤੋਂ ਉਹ ਤੋਂ ਪੈਦਾ ਹੋਏ ਲੋਕ, ਤੇ ਸਾਡੇ ਲਈ ਹੁਣ ਕੀ ਹੈ ਸਬਤ ਦਾ? ਜਿੱਦਾਂ ਇਹਦਾ ਯਹੂਦੀਆਂ ਦੇ ਨਾਲ ਯਿਸੂ ਮਸੀਹ ਨੇ ਵੇਲੇ ਸਿਰ ਆ ਕੇ ਸਬਤ ਨੂੰ ਖੋਲ੍ਹਿਆ, ਉਸੇ ਤਰ੍ਹਾਂ ਪਵਿੱਤਰ ਆਤਮਾ ਨੇ ਫਿਰ ਉਹਨੂੰ ਹੋਰ ਖੋਲ੍ਹਿਆ। ਤੇ ਸਾਡੇ ਲਈ ਸਬਤ ਦੀ ਫਿਰ ਕੀ ਨਿਸ਼ਾਨੀ ਦਿੱਤੀ ਗਈ ਆ? ਸਬਤ ਦੇ ਲਈ ਉਹਨੇ ਕਿਹਾ ਵੀ ਸਾਫ਼ ਕਰਕੇ ਲਿਖਿਆ ਉਹਨੇ। ਪਹਿਲੀ ਗੱਲ ਤੇ ਇਹ ਹੈ ਵੀ ਓਲਡ ਟੈਸਟਮੈਂਟ ਕਿਹਾ ਉਹ ਮੇਰੇ ਆਰਾਮ 'ਚ ਕਦੇ ਨਾ ਵੜਨਗੇ। ਹੁਣ ਆਰਾਮ ਕਿਹੜਾ ਭਲਾ ਪਰਮੇਸ਼ਰ ਦੀ ਗੱਲ ਕਰਦਾ ਪਿਆ? ਸਬਤ ਦੀ ਗੱਲ ਹੀ ਆ। ਆਰਾਮ ਸਬਤ ਨੂੰ ਕਿਹਾ ਜਾਂਦਾ ਹੈ। ਉਹ ਮੇਰੇ ਆਰਾਮ 'ਚ ਕਦੇ ਨਾ ਵੜਨਗੇ, ਉਹਨੇ ਸਹੁੰ ਖਾ ਕੇ ਆਖਿਆ। ਤੇ ਇੱਕ ਤੇ ਆਰਾਮ ਉਹ ਸੀਗਾ ਵੀ ਮਿਸਰ ਦੀ ਗੁਲਾਮੀ 'ਚੋਂ ਕੱਢ ਕੇ ਤੇ ਉਹਨਾਂ ਨੂੰ ਵਾਅਦੇ ਦੀ ਧਰਤੀ ਉੱਤੇ ਬਿਠਾਉਣਾ ਸੀਗਾ। ਇੱਕ ਤੇ ਉਹ ਸਰੀਰਕ ਜਿਹੜਾ ਸੀ ਨਾ, ਸਰੀਰਕ ਆਰਾਮ ਸੀਗਾ।
ਸਰੀਰਕ ਆਰਾਮ,
ਇੱਕ ਆਰਾਮ ਹੈਗਾ ਜਿਹੜਾ ਅਸੀਂ ਪ੍ਰਭੂ ਦੇ ਨਾਲ ਹਮੇਸ਼ਾ ਜਾ ਕੇ ਰਹਿਣਾ, ਸਾਰੇ ਕੰਮਾਂ ਤੋਂ ਫਾਰਗ ਹੋ ਕੇ।
ਜੀ।
ਠੀਕ ਹੈ। ਹੁਣ ਉਸ ਗੱਲ ਨੂੰ ਸੰਤ ਪੌਲੁਸ ਕਰਦਾ ਕਲੀਅਰ ਵੀ ਪਰਮੇਸ਼ਵਰ ਨੇ ਛੇ ਦਿਨ 'ਚ ਸਭ ਕੁਝ ਮੁਕੰਮਲ ਕੀਤਾ ਤੇ ਸਾਰੇ ਕੰਮਾਂ ਤੋਂ ਫਾਰਗ ਹੋ ਕੇ ਉਹਨੇ ਸੱਤਵੇਂ ਦਿਨ 'ਚ ਆਰਾਮ ਕੀਤਾ ਤੇ ਉਹਨੂੰ ਸਬਤ ਠਹਿਰਾਇਆ। ਉਸੇ ਤਰ੍ਹਾਂ ਕਹਿੰਦਾ ਅਸੀਂ ਵੀ ਹੁਣ ਜਿਹੜੇ ਨਵਾਂ ਜਨਮ ਪਾਏ ਹੋਏ ਨਾ, ਅਸੀਂ ਵੀ ਪਰਮੇਸ਼ਵਰ ਨੇ ਜਿਹੜਾ ਸਾਨੂੰ ਕੰਮ ਦਿੱਤਾ ਨਾ, ਉਹਦੇ ਵਿੱਚ ਦਿਨ ਰਾਤ ਲੱਗੇ ਹੋਏ ਆ। ਸੋ ਯਹੂਦੀ ਤੇ ਕਰਦੇ ਸੀ ਛੇ ਦਿਨ ਕੰਮ ਤੇ ਸੱਤਵਾਂ ਹੁੰਦਾ ਸੀ ਉਹਨਾਂ ਲਈ ਸਬਤ, ਤੇ ਉਹ ਅੱਜ ਵੀ ਉਸੇ ਤਰ੍ਹਾਂ ਹੀ ਕਰਦੇ ਆ।
ਬਿਲਕੁਲ ਠੀਕ।
ਨਵੇਂ ਜਨਮ ਦੀ ਕਲੀਸਿਆ ਤੇ ਹਰ ਦਿਨ ਇਬਾਦਤ ਕਰਨ ਡਈ ਆ। ਨਵੇਂ ਜਨਮ ਦੀ ਕਲੀਸਿਆ ਤੇ ਸਵੇਰੇ ਵੀ, ਸ਼ਾਮ ਵੀ, ਦੁਪਹਿਰੇ ਵੀ, ਵੇਲੇ ਕੁਵੇਲੇ ਲੱਗੀ ਹੋਈ ਹੈ। ਤੇ ਜੇ ਨਵੇਂ ਜਨਮ ਦੀ ਕਲੀਸਿਆ ਦੇ ਲਈ ਵੀ ਸਬਤ ਦੀ ਅਹਿਮੀਅਤ ਉਹੀ ਜਿਹੜੀ ਓਲਡ ਟੈਸਟਮੈਂਟ ਵਾਲੇ ਲੋਕਾਂ ਦੇ ਲਈ ਸੀਗੀ, ਤੇ ਫਿਰ ਨਵੇਂ ਜਨਮ ਦੀ ਕਲੀਸਿਆ ਨੂੰ ਤਾਂ ਫਿਰ ਸੱਤਵੇਂ ਦਿਨ ਹੀ ਕਰਨਾ ਚਾਹੀਦਾ, ਬਾਕੀ ਦਿਨ ਕਰ। ਲੇਕਿਨ ਨਵੇਂ ਜਨਮ ਦੀ ਕਲੀਸਿਆ ਤੇ ਹਰ ਰੋਜ਼ ਬੰਦਗੀਆਂ ਕਰਨ ਡਈ। ਸੋ ਤਾਂ ਸਿੱਧਾ ਸਿੱਧਾ ਸਾਬਤ ਕੀ ਹੁੰਦਾ? ਸੰਤ ਪੌਲੁਸ ਲਿਖਦਾ ਹੈ, ਕਹਿੰਦਾ ਜਿਵੇਂ ਪਿਤਾ ਨੇ ਸਾਰੇ ਕੰਮ ਨੂੰ ਫਾਰਗ ਕਰਕੇ ਆਰਾਮ ਕੀਤਾ ਤੇ ਜਿਹਨੂੰ ਸੱਤਵਾਂ ਦਿਨ ਤੇ ਸਬਤ ਠਹਿਰਾਇਆ ਗਿਆ, ਉਸੇ ਤਰ੍ਹਾਂ ਕਹਿੰਦਾ ਅਸੀਂ ਦਿਨ ਰਾਤ ਪਰਮੇਸ਼ਵਰ ਦੇ ਬਖਸ਼ੇ ਹੋਏ ਕੰਮ ਦੇ ਵਿੱਚ ਲੱਗੇ ਹੋਏ ਹਾਂ। ਜਦੋਂ ਅਸੀਂ ਇਸ ਕੰਮ ਤੋਂ ਪੂਰਨ ਰੂਪ ਦੇ ਵਿੱਚ ਫਾਰਗ ਹੋ ਕੇ ਇਸ ਸਰੀਰ ਤੋਂ ਛੁਟਕਾਰਾ ਪਾ ਕੇ ਜਾ ਕੇ ਪ੍ਰਭੂ ਦੀ ਗੋਦ ਦੇ ਵਿੱਚ ਆਰਾਮ ਕਰਾਂਗੇ, ਉਹ ਸਾਡੇ ਲਈ ਸਬਤ ਦਾ ਆਰਾਮ ਹੋਵੇ।
ਆਰਾਮ ਹੋ ਰਿਹਾ।
ਇੱਥੇ ਹੁਣ ਇਸ ਗੱਲ ਨੇ ਤੁਸੀਂ ਉਹ ਗੱਲ ਤੇ ਫੜ ਲਈ ਵੀ ਉਹਨੇ ਕਿਹਾ ਵੀ ਹਾਂਜੀ ਤੁਹਾਡਾ ਭੱਜਣਾ ਸਬਤ ਦੇ ਦਿਨ ਨਾ ਹੋਵੇ। ਕਿਹਨਾਂ ਨੂੰ ਕਹਿ ਰਿਹਾ ਭਲਾ? ਉੱਥੇ ਉਹ ਗੱਲ ਜਿਹੜੀ ਨਾ ਉਹ ਯਹੂਦੀਆਂ ਦੇ ਲਈ, ਜਿਹੜੀ ਯਹੂਦੀਆਂ ਤੇ ਸਤਾਵਟ ਆਉਣੀ ਆ, ਹੈਕਲ ਮੁਕੰਮਲ ਹੋਣ ਤੋਂ ਬਾਅਦ ਪਹਿਲੇ ਸਾਢੇ ਤਿੰਨ ਸਾਲ ਦੇ ਪੀਰੀਅਡ ਖਤਮ ਹੋਣ ਤੋਂ ਬਾਅਦ, ਪਹਿਲੇ ਬਤਾਲੀ ਮਹੀਨਿਆਂ ਦਾ ਵਕਤ ਖਤਮ ਹੋਣ ਤੋਂ ਬਾਅਦ, ਜਦੋਂ ਹੈਕਲ ਸ਼ਾਂਤੀ ਦੂਤ ਨੇ ਬਣਾ ਦੇਣੀ, ਜਿਹਨੂੰ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਸਮਝਣਾ।
ਫਿਰ ਉਹਦੀਆਂ ਕੁਛ ਕੁਛ ਗੱਲਾਂ ਤੋਂ ਉਹਨਾਂ ਨੂੰ ਪ- ਪ੍ਰਗਟ ਹੋਣਾ ਸ਼ੁਰੂ ਹੋ ਜਾਣਾ ਵੀ ਨਹੀਂ, ਇਹ ਉਹ ਮਸੀਹਾ ਨੀਗਾ ਜਿਹਦੀ ਅਸੀਂ ਕੀ ਕਰਦੇ ਸੀ ਭਲਾ, ਇੰਤਜ਼ਾਰ ਕਰਦੇ ਸੀਗੇ। ਤੇ ਫਿਰ ਲਾਸਟ ਜਦੋਂ ਉਹਨੇ ਉੱਥੇ ਜਾ ਕੇ ਬਹਿਣਾ ਆ, ਉਦੋਂ ਤੱਕ ਉਹਨਾਂ ਦੇ ਉੱਤੇ ਫਿਰ ਬ- ਉਹਨਾਂ ਦੀ ਮੱਤ ਤੋਂ ਪਰਮੇਸ਼ਰ ਨੇ ਪਰਦਾ ਚੁੱਕ ਦੇਣਾ ਆ। ਉਦੋਂ ਉਹਨਾਂ ਦੀ ਸਤਾਵਟ ਜਿਹੜੀ ਸ਼ੁਰੂ ਹੋਣੀ ਆ, ਉਸ ਸਤਾਵਟ ਦੇ ਬਾਰੇ 'ਚ ਲਿਖਿਆ ਵੀ ਤੁਹਾਡਾ ਭੱਜਣਾ ਸਬਤ ਦੇ ਦਿਨ, ਉਦੋਂ ਕਿਤੇ ਗਲਤੀ ਦੇ ਨਾਲ ਸਬਤ ਨਾ ਹੋਵੇ, ਜਿੱਦਾਂ ਸ਼ੈਤਾਨ ਨੇ ਤੁਹਾਡੇ ਉੱਤੇ ਜਿਹੜਾ ਪੂਰਾ ਜ਼ੁਲਮ ਕਰਨ ਦੇ ਲਈ ਉਸ ਐਂਟੀ ਕ੍ਰਾਈਸਟ ਨੂੰ ਪੂਰੀ ਇਜਾਜ਼ਤ ਦੇਣੀ ਹੈ। ਸੋ ਉਹ ਸਬਤ ਦੀ ਗੱਲ ਆ, ਉਸ ਵਿੱਚ ਲਿਖਿਆ ਵੀ ਜਿਹੜੇ ਯਹੂਦਿਆ ਵਿੱਚ ਹੋਣ ਉਹ ਪਹਾੜਾਂ ਨੂੰ ਭੱਜ ਜਾਣ। ਹੁਣ ਅਸੀਂ ਯਹੂਦਿਆ ਦੇ ਵਿੱਚ,
ਨਹੀਂ,
ਫਿਰ ਉਹ ਭਵਿੱਖਬਾਣੀ ਕਹਿਣ ਵਾਲੀ ਹੈ।
<laughs> ਜਿਹੜੇ ਯਹੂਦੀਆਂ ਵਿੱਚ ਯਹੂਦਾ ਵਿੱਚ ਹੋਣਗੇ।
ਹਾਂਜੀ, ਸੋ ਹੁਣ ਅੱਜ ਤੁਸੀਂ ਕਾਊਂਟਿੰਗ ਕਰੋ, ਉਸ ਸਮੇਂ ਦੇ ਉੱਤੇ ਯਿਸੂ ਮਸੀਹ ਕਹਿ ਰਿਹਾ ਤੇ ਅਗੰਮ ਗਿਆਨ ਦੇ ਵਿੱਚ ਯਿਸੂ ਮਸੀਹ ਨੂੰ ਪਤਾ ਸੀ ਵੀ ਜਿੱਦਣ ਉਹ ਦਿਨ ਆਉਣਾ ਨਾ, ਉਦੋਂ ਯਹੂਦਿਆ ਦੇ ਵਿੱਚ ਜਿਹੜੀ ਦੂਸਰੀਆਂ ਕੌਮਾਂ ਦੀ ਗਿਣਤੀ ਹੈ ਨਾ, ਉਹ ਕਾਫੀ ਹੋਣੀ ਹੈ, ਤੇ ਉੱਥੇ ਇਹਨਾਂ ਦੀ ਜਿਹੜੀ ਸਤਾਵਟ ਆ ਜ਼ਿਆਦਾ ਹੀ ਹੋਣੀ ਹੈ। ਠੀਕ ਹੈ, ਤੇ ਅੱਜ ਉਹ ਲੋਕ ਵੜ ਗਏ ਹੋਏ ਉੱਥੇ, ਹਨਾ। ਤੇ ਇਸ ਕਰਕੇ ਲਿਖਿਆ ਜਿਹੜਾ ਯਹੂਦਿਆ ਵਿੱਚ ਹੁਣ ਉਹ ਕਿੱਧਰ ਨੂੰ ਭੱਜਣ ਭਲਾ? ਪਹਾੜਾਂ ਨੂੰ ਭੱਜ ਜਾਣ। ਸੋ ਅਸੀਂ ਯਹੂਦਿਆ ਦੇ ਵਿੱਚ ਹਾਂ, ਤੇ ਫਿਰ ਭਵਿੱਖਬਾਣੀ ਸਾਡੇ ਵਾਸਤੇ ਹੈ, ਇਹ ਸਾਡੇ ਵਾਸਤੇ ਨਹੀਂ ਹੈ।
ਨਹੀਂ।
ਇੱਦਾਂ ਹੀ ਲੋਕਾਂ ਨੇ ਕਰ ਕਰਕੇ ਨਾ ਗੁੰਮਰਾਹ ਤੇ ਲੋਕਾਂ ਨੂੰ ਨਾ ਤਰਕਾਂ ਵਿਤਰਕਾਂ ਵਿੱਚ ਪਾ ਕੇ ਨਾ ਤੇ ਗੁੰਮਰਾਹ ਕੀਤਾ ਹੋਇਆ। ਜਿੱਦਾਂ ਆਹ ਸਾਡੇ ਹੈਗੇ ਐਂਡ ਟਾਈਮ ਵਾਲੇ, ਉਹ ਕਹਿੰਦੇ ਏਲੀਜਾ ਨੂੰ ਸੱਤ ਵਾਰੀ ਲਿਆਈ ਜਾਂਦੇ ਆ, ਏਲੀਜਾ ਨੂੰ ਸੱਤਵਾਂ ਦੂਤ ਬਣਾਈ ਜਾਂਦੇ ਆ। ਉਹ ਏਲੀਜਾ ਨੂੰ ਪਤਾ ਕੀ ਬਣਾਤਾ ਹੋਇਆ ਉਹਨਾਂ ਨੇ, ਉਹਨੂੰ ਪਤਾ ਕਿੰਨੀ ਕੁ ਵਾਰੀ ਲਿਆਈ ਜਾਂਦੇ, ਕਿੰਨੀ ਕੁ ਵਾਰੀ ਪੇਸ਼ ਕਰੀ ਜਾਂਦੇ ਆ, ਉਹੀ ਨਹੀਂ ਸਮਝ ਆਉਂਦੀ ਵੀ ਏਲੀਜਾ ਕਲੀਸਿਆ ਦਾ ਨਬੀ ਥੋੜ੍ਹੀ ਹੈ। ਉਹ ਪ੍ਰਭੂ ਯਿਸੂ ਮਸੀਹ ਦੇ ਆਉਣ ਤੋਂ ਪਹਿਲਾਂ ਸਭ ਕੁਝ ਸੁਧਾਰੇਗਾ। ਠੀਕ ਹੈ ਜੀ, ਤੇ ਉਹ ਤੇ ਉਹ ਭਵਿੱਖਬਾਣੀ ਪੂਰੀ ਹੋ ਚੁੱਕੀ ਹੈ ਜਿਹੜਾ ਉਹਨੇ ਯਿਸੂ ਮਸੀਹ ਦੇ ਆਉਣ ਤੋਂ ਪਹਿਲਾਂ ਸੁਧਾਰਨਾ ਸੀ। ਠੀਕ ਹੈ ਜੀ, ਹੁਣ ਆ ਗਈ ਗੱਲ ਜਿਹੜਾ ਅਗਲਾ ਸੁਧਾਰ ਦੀ ਗੱਲ ਕਰਦੇ ਆ, ਉਹ ਤੇ ਇਸਰਾਈਲੀਆਂ ਦੇ ਸੁਧਾਰ ਦੀ ਗੱਲ ਹੈ, ਕਲੀਸਿਆ ਦੇ ਸੁਧਾਰ ਦੀ ਥੋੜ੍ਹੀ ਹੈ। ਨਬੀ ਆ ਉਹ ਇਸਰਾਇਲ ਦਾ, ਕਲੀਸਿਆ ਦਾ ਨਹੀਂ। ਕਲੀਸਿਆ ਦਾ ਤੇ ਉਹ ਬਰਾਤੀ ਹੈ। ਕਲੀਸਿਆ ਦੇ ਜਲਾਲ ਨੂੰ ਵੇਖਣ ਲਈ ਤਾਂ ਤਰਸਣ ਡਿਆ ਵਿਚਾਰਾ, ਤੇ ਤੁਸੀਂ ਉਹਨੂੰ ਵੀ ਪਤਾ ਕਦੀ ਤੁਸੀਂ ਉਹ ਵਿਲੀਅਮ ਬ੍ਰਨਹਾਮ ਨੂੰ ਕਹਿ ਦਿੰਦੇ ਇਹ ਉਹ ਯਿਸੂ ਮਸੀਹ ਦੇ ਆਉਣ ਤੋਂ ਪਹਿਲਾਂ ਸਭ ਕੁਝ ਕਰਨ ਵਾਲਾ ਸੀਗਾ, ਜਿਹੜਾ ਐਕਸੀਡੈਂਟ 'ਚ ਮਰ ਗਿਆ, ਜਿਹੜਾ ਕਰਜ਼ੇ ਦੇ ਵਿੱਚ ਮਰ ਗਿਆ, ਉਹਨੂੰ ਤੁਸੀਂ ਏਲੀਜਾ ਨਬੀ ਏਡੇ ਪਵਿੱਤਰ ਜਾਣੇ ਦੇ ਨਾਲ ਉਹਦੀ ਤੁਲਨਾ ਕਰੀ ਜਾਣ ਡਏ ਹੋ। ਇੱਕ ਮਤਲਬ ਕਹਿਣ ਦਾ ਭਾਵ ਕਰਜ਼ੇ ਦੇ ਵਿੱਚ ਮਰੇ ਹੋਏ ਤੇ ਇੱਕ ਐਕਸੀਡੈਂਟ ਦੇ ਵਿੱਚ ਮਰੇ ਹੋਏ ਬੰਦੇ ਦੀ, ਨਬੀ ਏਦਾਂ ਥੋੜ੍ਹੀ ਮਰਦਾ ਹੁੰਦਾ। ਨਬੀ ਜੇ ਮਰੂਗਾ ਤੇ ਪਰਮੇਸ਼ਵਰ ਦਾ ਜਲਾਲ ਪ੍ਰਗਟ ਹੋਊ,
ਬਿਲਕੁਲ।
ਨਬੀ ਸ਼ਹੀਦ ਹੋਊਗਾ। ਔਰ ਨਬੀਆਂ ਦੇ ਨਾਲ, ਖੁਦਾ ਦੇ ਲੋਕਾਂ ਦੇ ਨਾਲ ਕਦੇ ਦੁਰਘਟਨਾ ਨਹੀਂ ਹੁੰਦੀ, ਘਟਨਾ ਵਾਪਰਦੀ ਹੈ।
ਬਿਲਕੁਲ। ਚਲੋ ਜੀ, ਇਹੀ ਇਸ ਸਵਾਲ ਨੂੰ ਫਿਰ ਅਗਲੇ ਪਾਰਟ ਵਿੱਚ ਡਿਸਕਸ ਕਰਾਂਗੇ। ਅਸੀਂ ਚਾਹਾਂਗੇ ਕਿ ਤੁਸੀਂ ਦੁਆ ਕਰੋ ਸਾਡੇ ਲੋਕਾਂ ਵਾਸਤੇ ਜਿਹੜੇ ਸਾਨੂੰ ਵੇਂਹਦੇ ਨੇ ਕਿ ਖੁਦਾ ਇਹਨਾਂ ਨੂੰ ਸਮਝ ਦੇਵੇ ਇਹ ਸਾਰੀਆਂ ਗੱਲਾਂ ਸਮਝਣ ਦੀ, ਕਿਉਂਕਿ ਮੈਂ ਸਮਝਦਾ ਕਿ ਹੈ ਤੇ ਗੱਲਾਂ ਵੇਖੋ ਸੌਖੀਆਂ ਜਿਹੀਆਂ ਹੀ ਨੇ, ਲੇਕਿਨ ਜੇ ਪੂਰੇ ਪੂਰੇ ਗੌਰ ਨਾਲ ਸੁਣੀ ਨਾ ਜਾਏ ਤੇ ਬੰਦਾ ਕਨਫਿਊਜ਼ ਵੀ ਹੋ ਜਾਂਦਾ ਵੇ।
ਜੀ ਜੀ ਬਿਲਕੁਲ। ਹੂੰ ਜੀ ਜੀ ਇਹ ਪਾਸੇ ਪ੍ਰੋਹਿਤਾਂ ਦੇ ਪੰਗੇ ਆ ਨਾ, ਇੱਕ ਤੇ ਲੋਕਾਂ ਨੂੰ ਮਤਲਬ ਸਹੂਲਤਾਂ ਨੇ ਮੱਤ ਮਾਰੀ ਹੋਈ ਹੈ, ਇਸ ਕਰਕੇ ਉਹ ਮਿਸ਼ਨਾਂ ਨੂੰ ਛੱਡਣਾ ਨਹੀਂ ਚਾਹੁੰਦੇ।
ਦੂਸਰਾ, ਉਹਨਾਂ ਨੂੰ ਮਤਲਬ ਆਤਮਿਕ ਗੱਲਾਂ ਨੂੰ ਸਰੀਰਕ ਐਗਜ਼ਾਮਪਲਾਂ ਦੇ ਨਾਲ ਉਹਨਾਂ ਦੇ ਦਿਮਾਗ 'ਚ ਐਸਾ ਫਿੱਟ ਕਰ ਦਿੱਤਾ ਗਿਆ ਹੋਇਆ ਹੈ ਕਿ ਉਹ ਸਰੀਰਕ ਜਿਹੜੀਆਂ ਐਗਜ਼ਾਮਪਲ ਆ, ਉਹਨਾਂ ਨੂੰ ਰੂਹਾਨੀ ਐਗਜ਼ਾਮਪਲ ਮੰਨ ਕੇ ਤੇ ਉਹ ਉਹਦੇ ਉੱਤੇ ਲੱਗੇ ਹੋਏ ਆ। ਤੇ ਤੀਸਰਾ, ਨੂੰ ਪਤਾ ਵੀ ਜੇ ਵਿਰੋਧ ਕੀਤਾ ਵੀ ਤਾਂ ਸਾਡੀਆਂ ਸਹੂਲਤਾਂ ਫਿਰ ਮਾਰੀਆਂ ਜਾਣੀਆਂ, ਇਸ ਕਰਕੇ ਸਹੂਲਤਾਂ ਲਈ ਚਲੋ ਚੁੱਪ ਕਰਕੇ ਤੇ ਰੱਬ ਰੱਬ ਕਰੀ ਚਲੋ, ਬਾਕੀ ਇੱਧਰ ਉੱਧਰ ਜ਼ਿਆਦਾ ਝਾਕਣ ਦੀ ਲੋੜ ਨਹੀਂ ਹੈ। ਆਪਾਂ ਪ੍ਰਾਰਥਨਾ ਕਰਦੇ। ਪਿਆਰੇ ਖੁਦਾਵੰਦ ਖੁਦਾ, ਤੇਰੇ ਸ਼ੁਕਰਗੁਜ਼ਾਰ ਹਾਂ ਤੇਰੀ ਦਇਆ, ਤੇਰੀ ਮੁਹੱਬਤ ਦੇ ਲਈ। ਇਸ ਵਿਸ਼ੇ ਨੂੰ ਲੋਕਾਂ ਨੂੰ ਸਮਝਣ ਦੇ ਲਈ ਬੁੱਧ, ਅਕਲ ਔਰ ਗਿਆਨ ਦਾ ਆਤਮਾ ਦੇਣਾ ਪਿਆਰੇ ਖੁਦਾਵੰਦ, ਤਾਂ ਕਿ ਇਹਨਾਂ ਬਰੀਕੀਆਂ ਨੂੰ ਸਮਝਣ ਔਰ ਤੇਰੇ ਰਾਹ ਦੇ ਉੱਤੇ ਚੱਲ ਸਕਣ। ਸਾਡੀ ਦੁਆ ਨੂੰ ਸੁਣੋ ਯਿਸੂ ਮਸੀਹ ਦੇ ਨਾਮ ਵਿੱਚ।
ਹਮ।